ਬਾਬਾ, ਇਹ ਅੱਜ ਕੱਲ੍ਹ ਕੀ ਯਾਰ, ਵੀ ਬੰਦਾ ਮਰਨ ਤੋਂ ਬਾਅਦ ਬੰਦਾ ਅਗਲਾ ਜਨਮ ਮਿਲਦਾ ਉਹਨੂੰ ਜਾਂ ਕੀ ਹਿਸਾਬ ਆ, ਜਾਂ ਜੂਨ ਚ ਪੈ ਜਾਂਦਾ ਅਗਲੀ? ਕਹਿੰਦੇ ਵੀ 84 ਲੱਖ ਜੂਨ ਆ, ਬੰਦੇ ਮਰਨ ਤੋਂ ਬਾਅਦ ਇਹ ਜੂਨਾਂ ਭੁਗਤਦਾ, ਫੇਰ ਜਾ ਕੇ ਜਨਮ ਮਿਲਦਾ, ਜਾਂ ਕੀ ਹਿਸਾਬ ਵਿੱਚ ਬਾਬਾ ਨੂੰ ਦੱਸੋ।
ਮਤਲਬ ਤੁਸੀਂ ਇਹ ਪੁੱਛਣਾ ਚਾਹੁੰਦੇ ਹੋ ਕਿ ਮਰਨ ਤੋਂ ਬਾਅਦ ਜਿਹੜਾ ਸਵਰਗ ਨਰਕ ਜੁੜਦਾ ਹੈ, ਹਨਾ, ਜਦੋਂ ਮਤਲਬ ਇਨਸਾਨ ਮਰ ਜਾਂਦਾ ਆ, ਉਹ 84 ਲੱਖ ਜੂਨਾਂ ਦੇ ਵਿੱਚ ਭਟਕਦਾ, ਫਿਰ ਉਹਨੂੰ ਬਾਅਦ ਦੇ ਵਿੱਚ ਮਨੁੱਖਾ ਦੇਹੀ ਮਿਲਦੀ ਹੈ, ਹਨਾ?
ਆਹ ਸਵਰਗ ਨਰਕਾਂ 'ਚ। ਆਹੋ, ਹਾਂਜੀ, ਹਾਂਜੀ।
ਇਹ ਪੁੱਛਣਾ ਚਾਹੁੰਦੇ ਤੁਸੀਂ? ਸਭ ਤੋਂ ਪਹਿਲੀ ਗੱਲ ਇਹ ਆ ਕਿ ਸਵਰਗ ਨਰਕ ਜੂਨਾਂ ਇਹ ਕਿੱਦਾਂ ਜੁੜਦਾ ਨਾਲ, ਇਹਦਾ ਕਾਰਨ ਕੀ ਹੈ, ਕਿੱਥੋਂ ਜੁੜਿਆ? ਆਪਾਂ ਕਾਰਨ ਤੋਂ ਉੱਥੋਂ ਸ਼ੁਰੂ ਕਰਨਾ। ਅਸਲ ਦੇ ਵਿੱਚ ਇਹ ਸੋਚ ਜਿਹੜੀ ਆਈ ਆ, ਵਿਪਰਵਾਦੀ ਸੋਚ ਦੇ ਵਿੱਚੋਂ ਇਹ ਜਨਮ ਲਿਆ ਇਸ ਵਿਚਾਰ ਨੇ। ਵਿਪਰ ਨੇ ਇਹ ਫੈਲਾਇਆ ਸੀ ਕਿ ਇਨਸਾਨ ਦੇ ਅੰਦਰ, ਮੰਨ ਲਓ ਆਹ ਇਨਸਾਨ, ਇਹਦੇ ਅੰਦਰ ਇੱਕ ਆਤਮਾ ਆ, ਜਦੋਂ ਇਨਸਾਨ ਮਰ ਜਾਂਦਾ, ਇਹਦੇ ਵਿੱਚੋਂ ਆਤਮਾ ਨਿਕਲਦੀ ਆ, ਠੀਕ ਹੈ ਜੀ। ਫਿਰ ਉਹ ਆਤਮਾ ਜਾਂਦੀ ਹੈ ਉੱਪਰ, ਮਤਲਬ ਉੱਪਰ ਕਿਤੇ, ਉੱਥੇ ਦੋ ਧੜੇ ਆ, ਇੱਕ ਸਵਰਗ ਆ ਤੇ ਇੱਕ ਨਰਕ ਆ। ਜੇ ਉਹਨੇ ਮਾੜੇ ਕਰਮ ਕੀਤੇ ਆ ਤੇ ਉਹਨੂੰ ਨਰਕ ਮਿਲੇਗਾ, ਜੇ ਉਹਨੇ ਚੰਗੇ ਕੰਮ ਕੀਤੇ ਆ ਉਹਨੂੰ ਸਵਰਗ ਮਿਲੇਗਾ। ਠੀਕ ਹੈ। ਫਿਰ ਜਿਹਨੇ ਮਾੜੇ ਕਰਮ ਕੀਤੇ ਆ ਉਹਨੂੰ ਕੜਾਹੇ ਦੇ ਵਿੱਚ ਤਲਿਆ ਜਾਏਗਾ, ਇਹ ਕੀਤਾ ਜਾਏਗਾ, ਤੁਸੀਂ ਸੁਣਿਆ ਹੋਵੇਗਾ ਬੜਾ ਕੁਛ, ਹਨਾ?
ਸੁਣਿਆ ਵਾ। ਇਹ ਚੀਜ਼ਾਂ ਹੈ।
ਫਿਰ ਉਹ, ਅੱਛਾ, ਉਹਨੂੰ ਉੱਥੇ ਸਜ਼ਾ ਮਿਲ ਕਰਕੇ ਵੀ ਫਿਰ ਉਹਨੂੰ ਹੋਰ ਜੂਨ ਦੇ ਵਿੱਚ ਪਾਉਣਾ। ਅੱਛਾ, ਪਹਿਲਾਂ ਕੜਾਹਿਆਂ ਦੇ ਵਿੱਚ ਤਲਿਆ ਉਹਨੂੰ, ਫਿਰ ਉਹਨੂੰ 84 ਲੱਖ ਜੂਨਾਂ ਦੇ ਵਿੱਚ ਭੁਗਤਾਇਆ, ਤੇ ਫਿਰ ਉਹ ਤੋਂ ਬਾਅਦ ਕਹਿੰਦੇ ਬੰਦੇ ਦੀ ਜੂਨ ਮਿਲੀ।
ਆਹ ਸੁਣਿਆ।
ਠੀਕ ਹੈ ਜੀ, ਆਪਾਂ ਇਸੇ ਤੇ ਗੱਲ ਕਰਨੀ ਹੈ, ਹਨਾ। ਸਭ ਤੋਂ ਪਹਿਲੀ ਗੱਲ ਇਹ ਹੈ ਕਿ ਗੁਰਬਾਣੀ ਕੋਈ ਏਦਾਂ ਦੀ ਚੀਜ਼ ਨੂੰ ਨਹੀਂ ਮੰਨਦੀ ਵੀ ਮਤਲਬ ਏਦਾਂ ਕਿ ਇਨਸਾਨ ਦੇ ਵਿੱਚ, ਬੰਦੇ ਦੇ ਵਿੱਚ ਕੋਈ ਆਤਮਾ ਆ, ਉਹ ਆਤਮਾ ਬਾਹਰ ਨਿਕਲਦੀ ਆ, ਉਹ ਕਿਤੇ ਉੱਪਰ ਜਾਂਦੀ ਆ, ਹਨਾ। ਉਹਦਾ ਏਦਾਂ ਦਾ ਕੋਈ ਗੁਰਬਾਣੀ ਦੇ ਵਿੱਚ ਕਨਸੈਪਟ ਨਹੀਂ ਆ। ਗੁਰਬਾਣੀ ਨੇ ਸਿੱਧੀ ਗੱਲ ਇਹ ਗੱਲ ਕਹੀ ਆ, ਪਵਨੇ ਮੈਂ, ਜਦੋਂ ਬੰਦਾ ਮਰਦਾ, ਪਵਨੇ ਮੈਂ ਪਵਨ ਸਮਾਇਆ, ਹਵਾ ਦੇ ਵਿੱਚ ਹਵਾ ਰਲ ਗਈ, ਜੋਤੀ ਮੈਂ ਜੋਤ ਰਲ ਜਾਇਆ, ਮਾਟੀ ਮਾਟੀ ਹੋਈ ਏਕ, ਪੰਜਾਂ ਤੱਤਾਂ ਦਾ ਬਣਿਆ, ਜਿਹਨੂੰ ਆਪਾਂ ਪੜ੍ਹਦੇ ਪਾਂਚ ਤੱਤ ਕੋ ਤਨ ਰਚਿਓ ਜਾਨੋ ਚ, ਜਿਹੜਾ ਪੰਜਾਂ ਤੱਤਾਂ ਦਾ ਬਣਿਆ ਹੋਇਆ ਸਰੀਰ ਆ, ਉਹ ਪੰਜਾਂ ਤੱਤਾਂ ਦੇ ਵਿੱਚ ਮਿਲ ਗਿਆ। ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋ ਚਲਤ ਭਇਆ।
ਮਤਲਬ ਜਿਹੜਾ ਮਰ ਗਿਆ ਉਹ
ਜਿਹੜਾ ਬੰਦਾ ਖਤਮ ਹੈ, ਉਹ ਖਤਮ ਹੈ, ਮਿੱਟੀ ਹੋ ਗਿਆ।
ਉਹਦੀ ਕੋਈ ਜੂਨ ਨਹੀਂ ਅੱਗੇ ਨਾ।
ਅੱਗੇ ਕੋਈ ਜੂਨ ਨਹੀਂ, ਕੋਈ ਕੁਛ ਨਹੀਂ। ਜਦੋਂ ਗੁਰਬਾਣੀ ਦੇ ਵਿੱਚ ਜੂਨਾਂ ਦੀ ਗੱਲ ਆਂਦੀ ਆ, ਉਹ ਮਨ ਕਰਕੇ ਇਨਸਾਨ ਜੂਨਾਂ ਭੁਗਤਦਾ ਵਾ।
ਅੱਛਾ, ਮਨ ਕਰਕੇ।
ਹਾਂ, ਹਰ ਇਨਸਾਨ ਦੇ ਅੰਦਰ ਕਈ ਜਾਨਵਰ ਛੁਪੇ ਹੋਏ ਨੇ, ਹਰ ਇਨਸਾਨ ਦੇ ਵਿੱਚ। ਤੁਸੀਂ ਦੇਖੋ ਵੀ ਮੈਂ ਤੁਹਾਨੂੰ ਸੌਖਾ ਸਮਝਾਉਣਾ।
ਉਹ ਕਿੱਦਾਂ ਵਾ?
ਮੈਂ ਉਹ ਸਮਝਾ ਰਿਹਾ ਤੁਹਾਨੂੰ। ਦੇਖੋ, ਹਰ ਇਨਸਾਨ ਦੇ ਵਿੱਚ ਜਾਨਵਰ ਛੁਪੇ ਨੇ। ਜਿੱਦਾਂ ਮੰਨ ਲਓ ਵੀ ਸਾਡੇ ਘਰਾਂ ਦੇ ਵਿੱਚ ਜਦੋਂ ਬੱਚਾ ਨਿਆਣਾ ਟੱਪਦਾ ਆ, ਇੱਧਰ ਛਾਲ ਮਾਰ, ਉੱਧਰ ਛਾਲ ਮਾਰ, ਤੇ ਮਾਤਾ ਕਹਿੰਦੀ ਆ, "ਕੀ ਬਾਂਦਰਾਂ ਵਾਂਗ ਟੱਪ ਰਿਹਾ।" ਹੁਣ ਉਹਦੇ ਕੀ ਦੇਖਿਆ ਬਾਂਦਰਾਂ ਵਾਲਾ?
ਦੱਸੋ, ਉਹ 'ਚ ਕੀ ਬਾਂਦਰਾਂ ਵਾਲਾ ਕੀ ਦੇਖ ਲਿਆ? ਦੱਸੋ, ਜਵਾਬ ਦਿਓ।
ਉਹ ਤਾਂ ਬਾਬਾ ਵੈਸੇ ਕਹਿੰਦੇ ਨਿਆਣਾ ਜੋ ਟੱਪਦਾ, ਉਹਦੇ ਉੱਤੇ ਕਹਿੰਦੇ ਬਾਂਦਰ।
ਹਰਕਤਾਂ, ਹਰਕਤਾਂ।
ਹਾਂ, ਵੈਰੀ ਗੁੱਡ। ਕਰਤੂਤ। ਗੁਰਬਾਣੀ ਮੇ ਸੁਖਮਨੀ ਸਾਹਿਬ ਪੜ੍ਹੋ, ਕਰਤੂਤ ਪਸ਼ੂ ਕੀ ਮਾਨਸ ਜਾਤ।
ਜਾ।
ਬੰਦਾ ਕਰਤੂਤਾਂ ਕਰਕੇ ਪਸ਼ੂ ਆ। ਆਪਾਂ ਆਮ ਹੀ ਕਹਿੰਦੇ ਨੇ ਇਹ ਬੰਦਾ ਥੋੜੀ ਡੰਗਰ ਆ।
ਡੰਗਰ।
ਕੀ ਦੇਖਿਆ ਉਹਦੇ? ਚਾਰ ਖੁਰ ਹੋ ਗਏ?
ਐਂ ਕਹਿੰਦੇ ਬਾਬਾ।
ਹਨਾ, ਉਹਦੀ ਕੀ ਪੂਛ ਉੱਗ ਗਈ, ਉਹਦੇ ਸਿੰਗ ਉੱਗ ਗਏ? ਮੰਨ ਲਓ ਤੁਸੀਂ ਕਿਸੇ ਨੂੰ ਕਿਹਾ ਇਹ ਕੋਈ ਬੰਦਾ ਥੋੜੀ ਡੰਗਰ ਆ, ਅਗਲਾ ਤੁਹਾਨੂੰ ਗੁੱਟ ਤੋਂ ਫੜ ਲੇ, ਦੱਸ ਮੇਰੇ ਚ ਕੀ ਡੰਗਰ ਵਾਲਾ ਕੰਮ ਦੇਖਿਆ? ਆਹ ਦੇ ਦੋ ਹੱਥ ਆ, ਅੱਖਾਂ ਆ, ਪੈਰਾਂ ਦੇ ਮਾਨਾ ਵਾ ਤੁਰ ਰਿਹਾ, ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਡੰਗਰ ਗੱਲ ਕਰਦਾ? ਤੁਸੀਂ ਕੀ ਜਵਾਬ ਦਿਓ? ਉਹ ਕਹਿੰਦਾ ਸ਼ਦਾਈ ਆ, ਤੇਰੇ ਕੰਮ ਡੰਗਰਾਂ ਵਾਲੇ ਨੇ, ਹਨਾ?
ਤੇਰੇ ਕੰਮ ਹੀ ਡੰਗਰ ਹਾਂ।
ਅਸਲ ਦੇ ਵਿੱਚ ਗੁਰਬਾਣੀ ਨੇ ਬੰਦੇ ਨੂੰ ਨਹੀਂ ਮੰਨਿਆ।
ਤੇ ਪੈਣਾ ਕਿਥੋਂ ਗਏ?
ਅਸਲ ਦੇ ਵਿੱਚ ਗੁਰਬਾਣੀ ਨੇ ਬੰਦੇ ਨੂੰ ਬੰਦਾ ਸਰੀਰ ਕਰਕੇ ਮੰਨਿਆ ਨਹੀਂ। ਆਪਾਂ ਪੜੋ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।
ਬੰਦੇ। ਭਲੇ ਕੌਣ ਮੰਦੇ।
ਉਹਦੇ ਵਿੱਚ ਆਂਦਾ ਹੈ, ਹੁਕਮ ਪਛਾਣੈ ਏਕੋ ਜਾਣੈ ਬੰਦਾ ਕਹੀਐ ਸੋਈ। ਬੰਦਾ ਹੀ ਉਹ ਜਿਹੜਾ ਹੁਕਮ ਦੀ ਪਛਾਣ ਕਰਦਾ। ਗੁਰਬਾਣੀ ਕਹਿੰਦੀ ਤੂੰ ਸਰੀਰ ਕਰਕੇ ਬੰਦਾ ਹੋਵੇਗਾ ਤੇ ਹੋਵੇਗਾ, ਪਰ ਬੰਦਾ ਨਹੀਂ ਹੈ ਤੂੰ।
ਹੋਵੇਗਾ, ਬੰਦਾ ਨਹੀਂ ਆਇਆ ਜੀ।
ਠੀਕ ਹੈ ਜੀ। ਦੂਸਰੀ ਗੱਲ ਆ ਗਈ ਸਵਰਗ ਨਰਕ ਦੀ, ਉੱਥੋਂ ਜੁੜਦਾ। ਗੁਰਬਾਣੀ ਦੇ ਵਿੱਚ ਸਵਰਗ ਨਰਕ ਵੀ ਆਇਆ ਵਾ। ਗੁਰਬਾਣੀ ਦੇ ਵਿੱਚ ਕਹਿੰਦੀ ਹੈ ਵੀ ਸਵਰਗ ਤੇ ਨਰਕ ਹੈ।
ਗੁਰਬਾਣੀ
ਕਿਵੇਂ ਸਵਰਗ ਨਰਕ ਹੈ? ਗੁਰਬਾਣੀ ਕਹਿੰਦੀ ਸਾਧ ਸੰਗਤ ਬੈਕੁੰਠ ਆਹੇ, ਚੰਗੀ ਸੰਗਤ ਕਰ ਸਵਰਗ। ਮੰਨ ਲਓ ਤੁਸੀਂ ਕਿਸੇ ਦੇ ਘਰ ਦੇ ਵਿੱਚ ਜਾਓ, ਉਹਦਾ ਘਰ ਬੜਾ ਵਧੀਆ ਹੁੰਦਾ, ਹਨਾ, ਘਰ ਬੜਾ ਵਧੀਆ ਮਾਹੌਲ ਆ, ਹਨਾ, ਮਤਲਬ ਪਤੀ ਪਤਨੀ ਆਪਸ ਦੇ ਵਿੱਚ ਬੈਠੇ ਆ, ਹਨਾ, ਘਰ ਦੇ ਵਿੱਚ ਬੜਾ ਵਧੀਆ ਮਾਹੌਲ ਆ, ਤਾਂ ਆਪਾਂ ਜਾ ਕੇ ਪਤਾ ਕਿੰਨੇ ਆਹ ਤਾਂ ਸਵਰਗ ਆ, ਹਨਾ।
ਜਾਂਦੇ। ਬਹੁਤ ਵਧੀਆ ਲੱਗਦਾ।
ਤੁਸੀਂ ਮੰਨ ਲਓ, ਜਦੋਂ ਮੰਨ ਲਓ ਤੁਸੀਂ ਅਮਰੀਕਾ ਵਰਗੇ ਦੇਸ਼ਾਂ ਦੇ ਵਿੱਚ ਜਾਓ, ਤੁਸੀਂ ਇੱਥੋਂ ਗਏ ਹੋ ਅਮਰੀਕਾ ਵਰਗੇ ਮੁਲਕ ਦੇ ਵਿੱਚ ਜਾ ਕੇ, ਆਹਾ ਦੇਸ਼ ਤਾਂ ਆ, ਮਨ ਦੇ ਵਿੱਚ ਆਹ ਤਾਂ ਸਵਰਗ ਹੈ ਮੇਰਾ। ਅੱਛਾ, ਤੁਸੀਂ ਕਿੱਦਾਂ ਦੇਖਿਆ ਸਵਰਗ? ਤੁਸੀਂ ਪਹਿਲਾਂ ਗਏ ਸਵਰਗ?
ਆਏ ਤੇ ਦੇਖਿਆ ਨਹੀਂ, ਆਏ ਤੇ ਸੁਣਿਆ।
ਤੇ ਫਿਰ ਕਿੱਦਾਂ ਕਹਿਤਾ ਸਵਰਗ ਹੈ?
ਪਤਾ ਨਹੀਂ ਬਾਬਾ।
ਜਿਹੜੀ ਚੀਜ਼ ਦੇਖੀ ਨਹੀਂ, ਤੁਸੀਂ ਕਿੱਦਾਂ ਕਹਿਤਾ ਸਵਰਗ ਹੈ? ਅਸੀਂ ਆਮ ਹੀ ਕਹਿੰਦੇ ਆਹਾ ਹਾ ਘਰ ਨਹੀਂ, ਉਹ ਤਾਂ ਸਵਰਗ ਹੀ ਹੈ। ਤੁਸੀਂ ਸਵਰਗ ਪਹਿਲਾਂ ਦੇਖਿਆ? ਤੁਲਨਾ ਤੇ ਉਹ ਚੀਜ਼ ਨਾਲ ਹੁੰਦੀ ਹੈ ਨਾ ਜਿਹੜੀ ਚੀਜ਼ ਪਹਿਲਾਂ ਦੇਖੀ ਹੋਵੇ। ਜਿਵੇਂ ਮੰਨ ਲਾ ਵੀ ਅਸੀਂ ਕਹਿੰਦੇ ਆ ਵੀ ਆਹ ਤਾਂ ਆਪਣੇ ਪੂਰੇ ਪਿਓ ਵਰਗਾ ਵਾ, ਮਤਲਬ ਪਿਓ ਪਹਿਲਾਂ ਵੇਖਿਆ ਨਾ, ਫਿਰ ਹੀ ਕਿਹਾ ਨਾ ਪਿਓ ਵਰਗਾ। ਜੇ ਮੰਨ ਲਾ ਵੀ ਦੇਸ਼ ਨਹੀਂ, ਉਹ ਤਾਂ ਸਵਰਗ ਹੀ ਆ, ਕਿੱਦਾਂ ਪਤਾ ਸਵਰਗ ਹੈ? ਤੁਸੀਂ ਜਿਹੜਾ ਦੇਖਿਆ।
ਦੇਖਿਆ।
ਭਾਵ ਕਿ ਕੰਮ, ਮਾਹੌਲ, ਉੱਥੋਂ ਦਾ ਤਰੀਕਾ, ਰਹਿਣਾ ਸਹਿਣਾ, ਉਹਨੂੰ ਸਵਰਗ ਕਿਹਾ।
ਤਰੀਕਾ।
ਗੁਰਬਾਣੀ ਕਹਿੰਦੀ ਜੇ ਤੂੰ ਘਰ ਦੇ ਵਿੱਚ ਚੰਗੇ ਵਧੀਆ ਤਰੀਕੇ ਦੇ ਨਾਲ ਰਹਿ ਰਿਹਾ ਵਾ, ਚੰਗੇ ਤਰੀਕੇ ਦੇ ਨਾਲ ਰਹਿ ਰਿਹਾ ਵਾ, ਜੇ ਤੇਰੇ ਕੰਮ ਡੰਗਰਾਂ ਵਾਲੇ ਨਹੀਂ, ਸਮਝ ਲੈ ਸਵਰਗ ਹੈ।
ਤੇ ਉਹ ਜਿਹੜੇ ਕੌਣ ਆ ਜੇ ਸੋਸ਼ਲ ਮੀਡੀਆ ਕਹਿੰਦੇ ਵੀ ਮੈਂ ਸਵਰਗ ਵੀ ਦੇਖਿਆ, ਮੈਂ ਨਰਕ ਵੀ ਦੇਖਿਆ, ਉੱਥੇ ਏਦਾਂ ਆਉਂਦਿਆ, ਉੱਥੇ ਏਦਾਂ ਆਉਂਦਿਆ।
ਦੁਕਾਨਦਾਰੀ, ਦੁਕਾਨਦਾਰੀ ਨੂੰ ਚੱਲਦਾ ਰੱਖਣ ਵਾਸਤੇ ਇਨਸਾਨ ਨੇ ਬੜਾ ਕੁਝ ਕਿਹਾ ਵਾ। ਵਿਪਰ ਨੇ ਬੜਾ ਕੁਝ ਜੋੜਿਆ ਨਾਲ, 84 ਲੱਖ ਜੂਨਾਂ ਦੀ, ਇੱਧਰ ਤੁਸੀਂ ਦੇਖੋ, ਆਪਾਂ ਭਾਰਤ ਸਰਕਾਰ ਦੀ ਗੱਲ ਕਰੀਏ, ਇੰਡੀਆ ਦੀ ਸਰਕਾਰ ਦੀ, ਇੰਡੀਆ ਦੀ। ਸਾਡੇ ਜਿਹੜੇ ਕੌਮੀ ਯੋਧੇ ਨੇ, ਜਿੱਦਾਂ ਮੰਨ ਲਓ ਜਗਤਾਰ ਸਿੰਘ ਹਵਾਰਾ ਜੀ ਹੋ ਗਏ, ਇਹ ਜੇਲ੍ਹਾਂ ਦੇ ਵਿੱਚ ਸੜ ਰਹੇ ਨੇ ਤੇ ਸਾਡਾ ਸਰਕਾਰ ਨਾਲ ਰੋਸ ਕੀ ਹੈ ਭਲਾ ਵੀ ਇਹ ਸਜ਼ਾ ਪੂਰੀ ਹੋ ਗਈ ਹੈ, ਪਰ ਅੰਦਰ ਬੰਦ ਇਹੀ ਸਾਡਾ, ਇਹੀ ਹੈ ਨਾ, ਇਹੀ ਨਾ ਤਰਕ ਹੈ ਨਾ।
ਪੂਰੀ ਹੋ ਗਈ। ਕਿਉਂ ਆ?
ਤੇ ਸਾਡਾ ਤਰਕ ਬਣਦਾ ਵੀ ਹੈਗਾ ਕਿ ਯਾਰ ਜਿਸ ਬੰਦੇ ਨੇ ਮੰਨ ਲਓ ਤੁਹਾਡੀ ਨਜ਼ਰਾਂ ਦੇ ਵਿੱਚ ਉਸ ਇਨਸਾਨ ਨੇ ਗਲਤੀ ਕੀਤੀ, ਉਹਨੇ ਗਲਤੀ ਦੀ ਸਜ਼ਾ ਭੁਗਤ ਲਈ।
ਬਣਦਾ। ਸਜ਼ਾ ਭੁਗਤੀ।
ਤੇ ਹੁਣ ਉਹ ਅੰਦਰ ਕਿਉਂ ਡੱਕਿਆ ਆ? ਹੁਣ ਸੁਣੋ ਧਿਆਨ ਨਾਲ। ਬੰਦਾ ਮਰ ਗਿਆ, ਸਭ ਤੋਂ ਪਹਿਲਾਂ ਉਹਨੂੰ ਕੜਾਹਿਆਂ ਦੇ ਵਿੱਚ ਤਲਿਆ ਗਿਆ, ਉੱਥੇ ਉਸ ਨਰਕ ਦੇ ਵਿੱਚ। ਫਿਰ ਉਹ 84 ਲੱਖ ਜੂਨਾਂ ਦੇ ਵਿੱਚ ਭੁਗਤਿਆ, ਭੁਗਤਿਆ ਨਾ?
84 ਲੱਖ।
ਫਿਰ ਉਹਨੂੰ ਮਾਨਸ ਦੇਹ ਮਿਲੀ, ਹਨਾ? ਅੱਛਾ, ਫਿਰ ਜਦੋਂ ਉਹਦੇ ਨਾਲ ਕੋਈ ਮਾੜਾ ਕਰਮ ਹੁੰਦਾ, ਮੰਨ ਲਓ ਰਾਹ ਦੇ ਵਿੱਚ ਜਾ ਰਿਹਾ ਵਾ, ਮੰਨ ਲਓ ਰੱਬ ਨਾ ਕਰੇ ਕਿਸੇ ਨਾਲ ਏਦਾਂ ਹੋਏ, ਮੰਨ ਲਓ ਕਿਸੇ ਦਾ ਜਵਾਨ ਪੁੱਤ ਚਲਾ ਗਿਆ, ਕਿਸੇ ਦਾ ਜਵਾਨ ਪੁੱਤ ਚਲਾ ਗਿਆ, ਚਲਾ ਗਿਆ ਨਾ?
ਚਲਾ ਗਿਆ।
ਆਪਾਂ ਕੀ ਕਹਿੰਦੇ ਉਹਦੇ ਵਾਸਤੇ ਵੀ ਇਹਨੇ ਕੀ ਕੀਤਾ ਭਲਾ?
ਕੀ ਮਾੜਾ ਕੀਤਾ ਇਹਦਾ?
ਇਹਨੇ ਪਿਛਲੇ ਜਨਮ 'ਚ ਲੱਗਦਾ ਕੋਈ ਕਹਿੰਦੇ ਆ ਨਾ?
ਲੇਖਾ। ਮਾੜੇ ਕਰਮ।
ਮੰਨ ਲਓ ਕਿਸੇ ਦਾ ਜਵਾਨ ਪੁੱਤ ਮਰ ਜਾਏ, ਇਹ ਕਹਿੰਦੇ ਲੱਗਦਾ ਇਹਦੇ ਵਿਚਾਰੇ ਦੇ ਮਾੜੇ ਕਰਮ ਆ ਪਿਛਲੇ। ਅੱਛਾ, ਪਿਛਲੇ ਜਨਮ ਦੇ ਵਿਚਾਰਾ ਸਜ਼ਾ ਤੇ ਭੁਗਤਾ ਆ।
ਅਸੀਂ ਤਾਂ ਇਹ ਸੁਣਦੇ ਆਏ ਆ ਵੀ ਉਹ
ਜੇ ਆਪਾਂ ਕਹੀਏ ਵੀ ਇਹਨੂੰ ਵਿਚਾਰੇ ਨੇ ਕੋਈ ਪਿਛਲੇ ਜਨਮ ਦੇ ਵਿੱਚ, ਭਾਈ ਤੇਰਾ ਪਿਛਲੇ ਜਨਮ ਦਾ ਕੋਈ ਲੈਣਾ ਦੇਣਾ ਹੋਗਾ, ਉਹ ਤਾਂ ਵਿਚਾਰਾ ਭੁਗਤਾ ਆ। 84 ਲੱਖ, ਮੰਨ ਲਓ 84 ਲੱਖ ਜੂਨਾਂ ਚ ਤਾਂ ਭੁਗਤਾ ਆ ਵਿਚਾਰਾ ਉਹ। ਤੇ ਰੱਬ ਕਿੱਡਾ ਜ਼ਾਲਮ ਹੈ, ਦੇਖੋ, ਰੱਬ ਐਡਾ ਜ਼ਾਲਮ ਹੈ ਉਹਨਾਂ ਦੇ ਹਿਸਾਬ ਨਾਲ ਵੀ ਕੜਾਹਿਆਂ ਦੇ ਵਿੱਚ ਤਲ ਕੇ, ਸਾਰਾ ਕੁਝ ਕਰਕੇ ਵੀ, 84 ਲੱਖ ਜੂਨਾਂ ਭੁਗਤ ਕੇ ਵੀ, ਫੇਰ ਵੀ ਕਲੰਕ ਮੱਥੇ ਨਹੀਂ ਲੱਥਾ। ਲੱਥਾ? ਨਹੀਂ ਨਾ ਲਹਿਆ। ਉਹ ਪਿਛਲਾ ਜਨਮ ਤਾਂ ਫੇਰ ਪਿੱਛੇ ਹੀ ਹੈ, ਉਹ ਤਾਂ ਫੇਰ ਖਹਿੜਾ ਨਹੀਂ ਛੱਡ ਰਿਹਾ। ਗੁਰਬਾਣੀ ਦੇ ਅਨੁਸਾਰ ਪਿਛਲਾ ਜਨਮ ਕਿਹੜਾ? ਗੁਰੂ ਨਾਲ ਜੁੜਨ ਤੋਂ ਬਾਅਦ ਜਿਹੜਾ ਤੁਹਾਡਾ ਪਿੱਛੇ ਜਾ ਰਿਹਾ ਵਾ। ਹੁਣ ਮੰਨ ਲਓ ਟਾਈਮ ਕਿੰਨਾ ਹੋਇਆ? 8 ਵਜੇ ਆ, 8:15 ਜਿਹੜਾ, 8:15 ਤੋਂ ਬਾਅਦ, 8:30 ਤੋਂ ਬਾਅਦ, 8 ਵਾਲਾ ਪਿਛਲਾ, ਉਹ ਪਿਛਲਾ ਜਨਮ ਹੁੰਦਾ ਜਾ ਰਿਹਾ ਤੁਹਾਡਾ।
ਪਿਛਲਾ ਜਨਮ।
ਉਹ ਖਤਮ ਹੁੰਦਾ ਜਾ ਰਿਹਾ। ਆਉਣ ਵਾਲਾ ਸਾਨੂੰ ਪੂਰਬਲਾ ਜਨਮ, ਹਾਂਜੀ।
ਜਿਹੜਾ ਢਿੱਡ 'ਚ ਬੱਚਾ ਮਰ ਜਾਂਦਾ, ਉਹਦਾ ਵੀ ਨਹੀਂ ਕਹਿ ਸਕਦੇ?
ਹਾਂ, ਦੇਖੋ, ਜਿਹੜਾ ਪੇਟ ਦੇ ਵਿੱਚ ਬੱਚਾ ਜਿਹੜਾ ਉਹ ਮਰ ਜਾਂਦਾ, ਉਹ ਤਾਂ ਇੱਕ ਪ੍ਰੋਸੈਸ ਆ ਨਾ।
ਕਈ ਵਾਰੀ ਹੁੰਦਾ ਨਾ, ਬੱਚਾ ਜਨਮ ਲੈਂਦਾ ਆ, ਸਾਹ ਨੀ ਚੱਲਦੇ।
ਹਾਂਜੀ। ਉਹ ਤਾਂ ਪਤਾ, ਮੈਂ ਦੱਸਣਾ ਤੁਹਾਨੂੰ, ਜਦੋਂ ਇਨਸਾਨ ਦੇ ਮਤਲਬ ਜਦੋਂ ਪੇਟ ਦੇ ਵਿੱਚ, ਔਰਤ ਦੇ ਪੇਟ ਦੇ ਵਿੱਚ ਬੱਚਾ ਆ, ਉਹਨੂੰ ਪੂਰੀ ਤਰ੍ਹਾਂ ਉੱਥੇ ਪੋਸ਼ਣ ਮਿਲੇਗਾ। ਹੁਣ ਤੁਸੀਂ ਸਕੈਨਾਂ ਕਿਉਂ ਹੁੰਦੀਆਂ ਨੇ? ਜੇ ਸਕੈਨ ਹੁੰਦੀ ਹੈ, ਸੀਟੀ ਸਕੈਨ ਜਿਹਨੂੰ ਕਿਹਾ ਜਾਂਦਾ, ਉਹ ਕਿਉਂ ਹੁੰਦੀ ਹੈ? ਉਹ ਇਸੇ ਚੀਜ਼ ਦੇਖਣ ਵਾਸਤੇ, ਇਹਦੇ ਅੰਗ ਪੈਰ ਬਣ ਰਹੇ ਆ ਕਿ ਨਹੀਂ ਬਣ ਰਹੇ, ਇਹਨੂੰ ਸਾਹ ਮਿਲ ਰਿਹਾ ਜਾਂ ਨਹੀਂ ਮਿਲ ਰਿਹਾ।
ਆਹੋ।
ਜੇਕਰ ਉਹਨੂੰ ਪੂਰੀ ਪ੍ਰੋਪਰ ਖੁਰਾਕ ਮਿਲੇਗੀ, ਉਹਦੇ ਵਿੱਚ ਪੂਰਾ ਸਭ ਕੁਝ ਮਿਲੇਗਾ, ਤਾਂ ਉਹਨੂੰ ਅੰਦਰ ਅੰਗ ਪੈਰ ਬਣਨੇ ਬਣਨੇ ਆ। ਕਿਤੇ ਵੀ ਇੱਕ ਥੋੜੀ ਵੀ ਹਲਚਲ ਗੜਬੜ ਹੋ ਗਈ, ਤਾਂ ਉਹਦਾ ਉੱਥੇ ਖਤਮ ਹੋ ਜਾਣਾ, ਕਿਉਂਕਿ ਇੱਕ ਪ੍ਰੋਸੈਸ ਆ। ਉਹ ਪ੍ਰੋਸੈਸ ਨੂੰ ਉਸੇ ਪ੍ਰੋਸੈਸ ਦੇ ਵਿੱਚ ਹੋਵੇਗਾ ਤਾਂ ਉਹ ਹੋਣਾ ਵਾ। ਉਹਦਾ ਕਿਸੇ ਰੱਬ ਦੇ ਨਾਲ, ਕਿਸੇ ਚੀਜ਼ ਦੇ ਨਾਲ ਕੋਈ ਲਿੰਕ ਨਹੀਂ ਹੈ। ਇਹ ਤਾਂ ਸਾਇੰਸ ਦੀ ਭਾਸ਼ਾ ਦੇ ਵਿੱਚ ਅੱਜ ਸੌਖਾ ਸਮਝ ਸਕਦੇ ਆਪਾਂ ਇਹਨੂੰ।
ਲੋਕੀ ਕਹਿੰਦੇ ਨਾ ਕਿ ਮਾਂ ਦੇ ਕਰਮਾਂ 'ਚ ਨਹੀਂ।
ਹਾਂ, ਇਹੀ ਹੈ, ਦੇਖੋ, ਉਹੀ ਤਾਂ ਮੈਂ ਗੱਲ ਕੀਤੀ ਹੈ। ਹੁਣ ਦੇਖੋ, ਹੁਣ ਮਨੁੱਖ ਦਾ ਜਿਹੜਾ ਦਿਮਾਗ ਆ ਨਾ, ਸੀਮਿਤ ਦੇ ਵਿੱਚ ਸੋਚਦਾ ਵਾ। ਹੁਣ ਉਹਨੇ ਕਿੰਨਾ ਕੁ ਸੋਚਿਆ ਇੰਨਾ ਕੁ। ਫਿਰ ਉਹਨੇ ਕੀ, ਮੰਨ ਲਓ ਵੀ ਉਹਦੇ ਪੇਟ ਦੇ ਵਿੱਚ ਬੱਚਾ ਮਰ ਗਿਆ, ਉਹਨੇ ਕਿਹਾ ਲੱਗਦਾ ਪਿਛਲੇ ਜਨਮਾਂ ਦਾ ਤੇਰਾ ਕੋਈ ਲੈਣਾ ਦੇਣਾ ਹੋਵੇਗਾ। ਵਿਚਾਰਾ ਪਿਛਲੇ ਜਨਮ ਦੇ ਤੇ ਸਜ਼ਾ ਭੁਗਤ ਆਇਆ।
ਭੁਗਤ ਆਇਆ ਨਾ, ਭੁਗਤ ਕੇ ਫੇਰ ਇਹੀ ਮੰਨਿਆ ਜਾਂਦਾ ਵੀ 84 ਲੱਖ ਜੂਨਾਂ ਭੁਗਤ ਕੇ ਫੇਰ ਮਿਲਿਆ, ਉਹ ਤਾਂ ਵਿਚਾਰਾ ਭੁਗਤ ਆਇਆ।
84 ਲੱਖ ਜੂਨਾਂ।
ਹੁਣ ਉਹਨੂੰ ਵਿਚਾਰੇ ਨੂੰ ਕਿਉਂ, ਹੁਣ ਮੰਨ ਲਓ ਸੌਖਾ ਮੰਨ ਲਓ ਪਿੰਡ ਦੇ ਵਿੱਚ ਕਿਸੇ ਨੇ ਚੋਰੀ ਕੀਤੀ ਤੇ ਮੁੰਡੇ ਨੇ, ਉਹਨੂੰ ਉਹਦੀ ਸਜ਼ਾ ਮਿਲ ਗਈ, ਉਹਨੇ ਅੱਗੇ ਤੋਂ ਤੌਬਾ ਕਰ ਲਈ ਤੇ ਮੈਨੂੰ ਪਿੰਡ ਵਾਸੀਓ ਮਾਫ ਕਰ ਦਿਓ, ਅੱਗੇ ਤੋਂ ਮੈਂ ਚੰਗਾ ਇਨਸਾਨ ਬਣ ਜਾਵਾਂਗਾ।
ਹਾਂ।
ਉਹਨੇ ਖੰਡੇ ਬਾਟੇ ਦੀ ਪੌਲ ਛਕ ਲਈ, ਉਹ ਗੁਰਦੁਆਰੇ ਜਾਣ ਲੱਗ ਪਿਆ, ਵਧੀਆ ਹੋਣ ਲੱਗ ਪਿਆ। ਫਿਰ ਤੁਸੀਂ ਉਹਨੂੰ ਕਹੋ ਅਰੇ ਚੋਰ ਆ।
ਇਹ ਚੋਰ ਹੈ।
ਉਹਨੇ ਕਹਿਣਾ ਮੈਂ ਗਲਤੀ ਕਰ ਲਈ ਖੰਡੇ ਬਾਟੇ ਦੀ ਪੌਲ ਛਕ ਕੇ, ਜੇ ਮੈਂ ਸਾਰਾ ਕੁਝ ਮਾਫ ਕਰਕੇ ਸਾਰਾ ਕੁਝ ਮੇਰੇ ਮਗਰੋਂ ਫਿਰ ਚੋਰ ਨਹੀਂ ਲੱਥਾ ਤੇ ਮੈਂ ਕੀ ਗੁਨਾਹ ਕੀਤਾ ਬਈ, ਹੈਨਾ?
ਗਲਤੀ ਕਰ ਲਈ।
ਹੁਣ ਮੰਨ ਲਓ ਸੌਖਾ ਆਪਾਂ ਸੱਜਣ ਠੱਗ ਦੀ ਗੱਲ ਕਰਦੇ ਹਾਂ, ਹੈਨਾ? ਭਾਈ ਸੱਜਣ ਬਣ ਗਏ, ਜੇ ਉਹਨਾਂ ਦੇ ਮਗਰੋਂ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਵੀ ਤੂੰ ਜੋ ਮਰਜ਼ੀ ਕਰ ਲੈ, ਠੱਗ ਨਹੀਂ ਲੱਥਣਾ।
ਠੱਗ ਨਹੀਂ।
ਤੇ ਕੌਡੇ ਭੀਲ ਦੀ ਗੱਲ, ਕੌਡੇ ਰਾਖਸ਼ ਦੀ ਜਿਹਨੂੰ ਕਹਿੰਦੇ, ਕੌਡਾ ਰਾਖਸ਼ ਕਹਿੰਦੇ, ਰਾਖਸ਼ ਨਹੀਂ ਹੁੰਦਾ ਵੈਸੇ, ਕੋਈ ਭੀਲ ਕਹਿੰਦੇ ਉਹਨੂੰ, ਉਹਨਾਂ ਦੀ ਗੱਲ ਕਰਦੇ ਆ। ਜੋ ਕਹਿੰਦੇ ਵੀ ਗੁਰੂ ਸਾਹਿਬ ਕਹਿੰਦੇ ਤੇਰੇ ਮਗਰੋਂ ਆਹ ਕਲੰਕ ਨਹੀਂ ਲੱਥਣਾ, ਤੂੰ ਜੋ ਮਰਜ਼ੀ ਕਰ ਲੈ। ਤੇ ਸਾਡੇ 84 ਲੱਖ ਜੂਨਾਂ ਭੁਗਤਾ ਕੇ ਸਾਰਾ ਕੁਝ ਕਰਕੇ ਫਿਰ ਕਲੰਕ ਨਹੀਂ ਲਾਹ ਰਹੇ। ਤੁਸੀਂ ਦੇਖੋ ਅੱਜ ਕਹਿੰਦੇ ਤੇਰੇ ਕੋਲ ਪਿਛਲੇ ਜਨਮ ਦਾ ਕੋਈ ਲੈਣਾ ਦੇਣਾ ਹੋਏਗਾ ਲੱਗਦਾ ਕੋਈ, ਤੇਰੇ ਨਾਲ ਤਾਂ ਹੀ ਆਹ ਕੰਮ ਵਾਪਰਿਆ। ਤੇ ਜੇ ਬੰਦਾ ਕਹੇ ਵੀ ਯਾਰ ਪਿਛਲੇ ਜਨਮ ਦਾ ਤਾਂ ਮੈਂ ਭੁਗਤ ਆਇਆ, ਮੈਂ ਤਾਂ ਸਾਰਾ ਕੁਝ ਛੱਡ ਆਇਆ ਪਿੱਛੇ।
ਪੈਸੇ ਮਰ ਜਾਣ ਤਾਂ ਕਹਿੰਦੇ ਲੋਕ।
ਹਾਂ, ਜਦੋਂ ਕਿਸੇ ਦੇ ਪੈਸੇ ਮਰ ਜਾਣ, ਲੱਗ ਤੇਰਾ ਕੋਈ ਪਿਛਲੇ ਜਨਮ ਦਾ ਲੈਣਾ ਦੇਣਾ ਹੈਗਾ ਕੋਈ। ਤੇ ਫਿਰ ਉਹ ਦੱਸੋ ਰੱਬ ਫਿਰ ਇੰਨਾ ਜ਼ਾਲਮ ਆ? ਤੁਹਾਡੇ ਨਾਲ ਕੋਈ ਮੰਨ ਲਓ ਤੁਹਾਡੇ ਨਾਲ ਕੋਈ ਬਦਤਮੀਜ਼ੀ ਕਰੇ ਜਾਂ ਕੋਈ ਤੁਹਾਡੇ ਨਾਲ ਕੋਈ ਘਟਨਾ ਵਾਪਰ ਜਾਏ, ਉਹ ਕਹਿ ਲਾ ਤੁਸੀਂ ਕਹੋਗੇ, ਉਹ ਕਹੇ ਭਾਈ ਸਾਹਿਬ ਮੈਨੂੰ ਮਾਫ ਕਰ ਦਿਓ, ਮੇਰੇ ਕੋਲ ਗਲਤੀ ਹੋ ਗਈ, ਮੈਂ ਅੱਗੇ ਤੋਂ ਤੌਬਾ ਕਰਦਾ, ਤੁਸੀਂ ਉਹਨੂੰ ਮਾਫ ਕਰੋਗੇ ਕਿ ਨਹੀਂ ਕਰੋਗੇ?
ਕਰ ਦਾਂਗੇ ਮਾਫ।
ਕਹੇਗਾ ਨਾ। ਤੇ ਫਿਰ ਮਤਲਬ ਤੁਸੀਂ ਫਿਰ ਰੱਬ ਨਾਲੋਂ ਜ਼ਿਆਦਾ ਚੰਗੇ ਹੋ, ਰੱਬ ਐਡਾ ਮਾੜਾ, ਰੱਬ ਮਾਫ ਹੀ ਨਹੀਂ ਕਰਦਾ।
ਜਾਂ ਅਸੀਂ ਇਹ ਕਹਿ ਦਾਂਗੇ ਮੈਂ ਤੇਰੇ ਨਾਲ ਪਿਛਲੇ ਜਨਮ 'ਚ ਪੰਗੇ ਲਏ ਸੀ, ਤੂੰ ਮੇਰੇ ਨਾਲ ਇਸ ਜਨਮ 'ਚ ਲੈ ਲਏ।
ਹਾਂ ਹਾਂ, ਹਨਾ, ਕਿਉਂਕਿ ਮੈਂ ਰੱਬ ਨੂੰ ਕਿੰਨਾ ਜ਼ਾਲਮ ਬਣਾਇਆ। ਅੱਛਾ, ਆਪਾਂ ਕੀ ਪੜ੍ਹਦੇ ਹਾਂ? ਮੂਲ ਮੰਤਰ ਸਾਰਿਆਂ ਨੂੰ ਆਉਂਦਾ ਨਾ ਤੁਹਾਨੂੰ? ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਤੇ ਅੱਗੇ ਰੱਬ ਦਾ ਕਿਸੇ ਦੇ ਨਾਲ ਵੈਰ ਤਾਂ ਹੈਗਾ, ਕਲੰਕ ਤਾਂ ਜਾ ਨਹੀਂ ਰਿਹਾ ਪਿਛਲੇ ਜਨਮ ਦਾ।
ਕਰਤਾ ਅਕਾਲ ਮੂਰਤ ਵੈਰ।
ਕਿੱਦਾਂ ਕਹਿ ਲਾਂਗੇ ਰੱਬ ਨਿਰਵੈਰ ਆ?
ਇਹ ਲੋਕਾਂ ਨੇ ਬਣਾਇਆ ਫਿਰ ਰੱਬ ਨੂੰ ਵੈਰ।
ਇਹ ਲੋਕਾਂ ਨੇ ਨਹੀਂ ਬਣਾਇਆ, ਲੋਕ ਵਿਚਾਰੇ ਭੋਲੇ ਸੀ। ਇਹ ਬਣਾਇਆ ਬਿਪਰਵਾਦੀ ਸੋਚ ਨੇ ਇਹ ਬਣਾਇਆ, ਕਿਉਂਕਿ ਪੜ੍ਹਾਈ ਕਿਹਦੇ ਕੋਲ ਸੀ? ਪੜ੍ਹਾਈ ਸੀ ਸਿਰਫ ਪੰਡਤ ਕੋਲੋਂ, ਬਾਹਮਣ ਕੋਲੋਂ।
ਬਾਹਮਣਾ ਕੋਲ।
ਉਹਨੂੰ ਜੋ ਗਰੁੜ ਪੁਰਾਣ ਗ੍ਰੰਥ ਦੇ ਵਿੱਚ ਉਹਦੇ ਵਿੱਚ ਲਿਖਿਆ ਹੋਇਆ ਇਹ ਸਾਰਾ ਕੁਝ ਉਹਦੇ ਵਿੱਚੋਂ ਆਇਆ। ਇੱਕ ਗ੍ਰੰਥ ਆ ਗਰੁੜ ਪੁਰਾਣ ਗ੍ਰੰਥ, ਇਹ ਸਾਰਾ ਉਹਦੇ ਵਿੱਚੋਂ ਆਇਆ।
ਇਹ ਜਿਹੜਾ ਸਾਰਾ ਕੁਝ ਕਹਿੰਦੇ ਵੀ ਮਰਨ ਤੋਂ ਬਾਅਦ ਰੂਹ ਭਟਕਦੀ ਆ, ਦਸਵਾਂ ਕਰੋ, ਪਾਠ ਕਰਾਓ, ਰੂਹ ਏਦਾਂ।
ਹਾਂ, ਬੰਦਾ ਹਾਂ ਬਿਲਕੁਲ, ਹਾਂ, ਇਹ ਸਾਰਾ ਉਹਦੇ ਵਿੱਚੋਂ ਆਇਆ, ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਨਹੀਂ ਆਇਆ। ਇਹ ਸਾਰੀ ਵਿਚਾਰਧਾਰਾ ਉਹਦੇ ਵਿੱਚੋਂ ਆਈ ਆ।
ਤੇ ਮੰਨਦੇ ਕਿਉਂ ਸਾਡੇ ਲੋਕ?
ਹੁਣ ਜੇ ਗੁਰਬਾਣੀ ਦੇ ਵਿੱਚ ਜੂਨਾਂ ਦੀ ਗੱਲ ਆਈ ਹੈ, ਜੇ ਜੂਨਾਂ ਦੀ ਗੱਲ ਕਰੀਏ, ਗੁਰਬਾਣੀ ਕਹਿੰਦੀ ਅੰਤ ਕਾਲ ਜੋ ਇਸਤਰੀ ਸਿਮਰੈ ਐਸੀ ਚਿੰਤਾ ਮੈਂ ਜੇ ਮਰੈ ਵੇਸ਼ਵਾ ਜੋਨ ਵਲ ਵਲ।
ਮੰਨਦੇ ਹੈ ਨਹੀਂ। ਵਲ ਵਲ ਜਾਵੇ।
ਵੇਸ਼ਵਾ ਜੋਨ ਹੁੰਦੀ ਹੈ।
ਬੇਸਵਜੋਂ।
ਤੁਸੀਂ ਕਦੇ ਮਾਂ ਦੇ ਪੇਟੋਂ ਵੇਸ਼ਵਾ ਜੰਮੇ ਦੇਖੀ? ਅੱਛਾ, ਜਦੋਂ ਮੰਨ ਲਓ ਕਿਸੇ ਦੇ ਘਰੇ ਬੇਟੀ ਹੋਈ ਹੈ, ਆਪਾਂ ਕਹਿੰਦੇ ਵੇਸ਼ਵਾ ਹੀ ਹੈ, ਕੀ ਗਿਆ ਲੜਕੀ, ਬੇਟੀ ਹੋਈ ਆ। ਗੁਰਬਾਣੀ ਕਹਿੰਦੀ ਵੇਸ਼ਵਾ ਜੋਨ, ਵੇਸ਼ਵਾ ਤੇ ਜੋਨ ਆ। ਅੱਛਾ, ਗੁਰਬਾਣੀ ਜੇ ਕਿਹਾ ਜਾਵੇ ਇਹਨਾਂ ਦੇ ਹਿਸਾਬ ਨਾਲ, ਗੁਰਬਾਣੀ ਇੰਨੀ ਨਿਆਣੀ, ਗੁਰਬਾਣੀ ਨੂੰ ਇਹ ਨਹੀਂ ਪਤਾ ਵੀ ਜੋਨ ਤਾਂ ਔਰਤ ਦੀ ਹੁੰਦੀ ਹੈ। ਅੱਛਾ, ਵੇਸ਼ਵਾ ਕਰਮ ਆ ਕਿ ਜੋਨ ਆ? ਕਰਮ ਆ ਨਾ।
ਬਾਬਾ।
ਫਿਰ ਗੁਰਬਾਣੀ ਨੇ ਜੋਨ ਕਿਹਨੂੰ ਮੰਨਿਆ? ਕਰਮਾਂ ਨੂੰ। ਗੁਰਬਾਣੀ ਕਹਿੰਦੀ ਗੁਰਮੰਤਰ ਹੀਨਸਯ ਜੋ ਪ੍ਰਾਣੀ, ਜਿਹੜਾ ਗੁਰੂ ਦੀ ਸਿੱਖਿਆ, ਮੰਤਰ, ਗੁਰੂ ਦੀ ਸਿੱਖਿਆ ਤੋਂ ਹੀਣਾ ਹੁੰਦਾ, ਤ੍ਰਿਗੰਤ ਅਨੇਕਾਂ ਜੂਨਾਂ ਦੇ ਵਿੱਚ ਭਟਕਦਾ, ਕੂਕਰ ਹੈ ਕੁੱਤੇ ਦੀ ਜੂਨ ਦੇ ਵਿੱਚ। ਮੰਨ ਲਾ ਵੀ ਅਸੀਂ ਆਮ ਹੀ ਕਹਿੰਦੇ ਕੀ ਥਾਂ ਥਾਂ ਕੁੱਤਿਆਂ ਵਾਂਗੂ ਭਟਕਦਾ ਫਿਰਦਾ।
ਗੁਰੂ ਤੋਂ ਬਿਨਾਂ।
ਹਾਂ, ਅਸੀਂ ਆਮ ਹੀ ਕਹਿੰਦੇ ਨੇ ਕਿ ਥਾਂ ਥਾਂ ਕੁੱਤਿਆਂ ਵਾਂਗੂ ਭਟਕਦਾ ਫਿਰਦਾ।
ਕਹਿੰਦੇ
ਕੂਕਰ ਹੈ, ਸੂਕਰ ਹੈ, ਸੂਰ ਦੀ ਜੂਨ, ਗੰਦ ਖਾਣਾ ਇਨਸਾਨ ਹਮੇਸ਼ਾ।
ਗੁਰਬਾਣੀ ਕਹਿੰਦੇ।
ਹਾਂ, ਤੂੰ ਸਮਝ ਸੂਰ ਦੀ ਜੂਨੇ ਪਿਆ ਹੋਇਆ।
ਗੁਰਬਾਣੀ ਕਹਿੰਦੀ ਹੈ ਵੀ ਜੇ ਤੂੰ ਮੇਰੇ ਤੋਂ ਦੂਰ ਹੈ,
ਜੇ ਤੂੰ ਗੁਰੂ ਤੋਂ ਦੂਰ ਹੈ, ਜੇ ਤੂੰ ਬਾਣੀ ਤੋਂ ਦੂਰ ਹੈ, ਤੂੰ ਸਮਝ ਲੈ ਤੂੰ ਕੁੱਤਾ ਆ, ਸੂਰ ਹੈ, ਕੂਕਰ ਹੈ, ਸੂਕਰ ਹੈ, ਗਰਦਪ ਹੈ, ਗਧਾ ਆ।
ਦੂਰ ਹੈ, ਕੁੱਤਾ, ਸੂਰ ਹੈ।
ਹੁਣ ਗਧੇ ਦਾ ਸੁਭਾਅ ਕੀ ਹੈ? ਸੁਖਮਨੀ ਸਾਹਿਬ ਚ ਪੜੋ, ਚੰਦਨ ਲੇਪ ਉਤਾਰਾ ਧੋਏ ਗਰਦਪ ਪ੍ਰੀਤ ਭਸਮ। ਅੱਛਾ, ਗਧੇ ਦੀ ਗੱਲ ਛੱਡੋ ਤੇ ਮੱਝ ਨੂੰ ਸੋਹਣਾ ਨਵਾ ਧਵਾ ਕੇ, ਗਧੇ ਦੀ ਗੱਲ ਛੱਡ ਦੋ, ਮੱਝ ਨੂੰ ਸੋਹਣਾ ਨਵਾ ਧਵਾ ਕੇ ਵਧੀਆ ਉਹਨੂੰ ਛੱਪੜ ਦੇ ਲਾਗੇ ਲੈ ਜਾਓ। ਤੈਨੂੰ ਕਹੋ ਹੁਣ ਮੈਂ ਤੇਰੇ ਤੇ ਸੈਂਟ ਸੁੱਟਦਾ, ਵਿੱਚ ਨਾ ਵੜੀਂ। ਹੁਣ ਵੜਨਾ ਕਿ ਨਹੀਂ ਵੜਨਾ?
ਉਹਨੂੰ ਵੜਨਾ।
ਹੁਣ ਭੱਜ ਕੇ ਵਿੱਚ ਵੜ ਜਾਣਾ। ਬੰਦੇ ਦਾ ਸੁਭਾਅ ਨਹੀਂ ਹੈ। ਬੰਦਾ ਸਵੇਰੇ ਗੁਰਦੁਆਰੇ ਆਉਂਦਾ, ਮੱਥਾ ਟੇਕਦਾ, ਸਾਰਾ ਕੁਝ ਕਰਦਾ, ਬਾਅਦ 'ਚ ਠੱਗੀ ਮਾਰਦਾ ਕਿ ਨਹੀਂ ਮਾਰਦਾ?
ਮਾਰਦਾ ਬਾਬਾ। ਇੱਥੇ ਬੰਦੇ ਮੈਂ ਦੇਖੇ ਆ, ਇੱਥੇ ਮੱਥਾ ਦੇਖਣਗੇ, ਫਿਰ ਉੱਥੇ ਦੇਖਣਗੇ, ਫਿਰ ਉੱਥੇ ਦੇਖਣਗੇ, ਫਿਰ ਉੱਥੇ ਦੇਖਣਗੇ, ਤਿੰਨ ਤਿੰਨ ਚਾਰ ਚਾਰ ਤੱਕ ਮੱਥਾ ਭੰਨਦੇ ਆ।
ਫਿਰ ਉਹ ਕੁੱਤਾ ਨਹੀਂ ਆ? ਕੁੱਤੇ ਦਾ ਸੁਭਾਅ ਕੀ ਹੈ? ਕੁੱਤਾ ਇੱਕ ਜਗ੍ਹਾ ਰੱਜਦਾ? ਕੁੱਤੇ ਇੱਥੋਂ ਰੋਟੀ ਖਾ ਲਈ, ਉੱਥੋਂ ਖਾ ਲਈ, ਉੱਥੋਂ ਖਾ ਲਈ, ਉੱਥੋਂ ਖਾ ਲਈ, ਫਿਰ ਕੀ ਆ ਉਹ? ਗੁਰਬਾਣੀ ਵਿੱਚ ਕਹਿੰਦੇ ਨਰੂ ਮਰੈ ਨਰ ਕਾਮ ਨਾ ਆਵੈ, ਪਸ਼ੂ ਮਰੈ 10 ਕਾਜ ਸਵਾਰੈ। ਹੁਣ ਇਹਨੂੰ ਅੱਗੇ ਰੱਦਾ ਕਰਾਂਗੇ ਵੀ ਬੰਦਾ ਮਰਿਆ, ਬੰਦਾ, ਹੁਣ ਤੁਸੀਂ ਸਾਰੇ ਪੜ੍ਹੇ ਲਿਖੇ ਹੋ, ਬੰਦਾ ਮਰਿਆ, ਬੰਦਾ ਕਿਸੇ ਕੰਮ ਨਹੀਂ ਆਉਂਦਾ। ਅੱਜ ਦੀ ਭਾਸ਼ਾ ਵਿੱਚ ਸਾਇੰਸ ਦੇ ਪੜ੍ਹੇ ਤੁਸੀਂ ਸਟੂਡੈਂਟ ਹੋ, ਤੇ ਬੰਦਾ ਮਰਿਆ, ਬੰਦਾ ਕਿਸੇ ਕੰਮ ਨਹੀਂ ਆਉਂਦਾ, ਦੱਸੋ।
ਆਉਂਦਾ ਬਾਬਾ।
ਤੇ ਫਿਰ ਗੁਰਬਾਣੀ ਝੂਠੀ ਹੋ ਗਈ।
ਗੁਰਬਾਣੀ ਝੂਠੀ ਹੋਈ ਫਿਰ ਬਾਬਾ।
ਨਰੂ ਮਰੈ ਨਰ ਕਾਮ ਨਾ ਆਵੈ। ਤੁਸੀਂ ਸਾਰੇ ਪੜ੍ਹੇ ਲਿਖੇ ਹੋ ਨਾ, ਬੰਦਾ ਮਰ ਗਿਆ, ਬੰਦਾ ਕੰਮ ਨਹੀਂ ਆਉਂਦਾ। ਉਹ ਪੋਸਟਮਾਰਟਮ ਕਰਦੇ, ਕੀ ਕਰਦੇ ਆ?
ਆਹੋ, ਸਾਰਾ ਤਾਂ ਆ ਜਾਂਦਾ ਕਾਬੂ, ਕੱਢ ਲੈਂਦੇ ਸਰੀਰ ਚੋਂ।
ਫਿਰ ਤਾਂ ਸਾਇੰਸ ਪੜ੍ਹਿਆ ਸਟੂਡੈਂਟ ਨੇ ਗੁਰਬਾਣੀ ਨੂੰ ਝੂਠਾ ਕਰਤਾ। ਗੁਰਬਾਣੀ ਕਹਿੰਦੀ ਨਰੂ ਮਰੈ ਨਰ ਕਾਮ ਨਾ ਆਵੈ। ਨਹੀਂ, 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 ਨਹੀਂ। ਪਸ਼ੂ ਮਰੈ 10 ਕਾਜ ਸਵਾਰੈ। ਗੁਰਬਾਣੀ ਕਹਿੰਦੇ ਨਹੀਂ, ਜੇ ਤੇਰੇ ਅੰਦਰ ਦਾ ਨਰੂ ਮਰ ਗਿਆ, ਇਨਸਾਨੀਅਤ ਮਰ ਗਈ।
ਅੰਦਰ ਦਾ।
ਜੇ ਤੇਰੇ ਅੰਦਰ ਇਨਸਾਨੀਅਤ ਮਰ ਗਈ, ਕਾਮ ਨਾ ਆਵੈ।
ਗੁਰਬਾਣੀ ਮਨ ਦੀ ਗੱਲ ਕਰਦੀ ਹੈ।
ਹਾਂ, ਜੇ ਤੇਰੇ ਅੰਦਰ ਦੀ ਇਨਸਾਨੀਅਤ, ਨਰੂ ਮਰੈ ਨਰ ਕਾਮ ਨਾ ਆਵੈ, ਤੂੰ ਕਿਸੇ ਕੰਮ ਦਾ ਨਹੀਂ। ਮੰਨ ਲਓ ਪਿੰਡ ਦੇ ਵਿੱਚ ਚਾਰ ਮਿਸਤਰੀ ਆ, ਹਨਾ? ਹੁਣ ਕਹੋ ਵੀ ਉਹ ਫਲਾਣੇ ਕੋ ਦਫਾ ਕਰੋ, ਉਹ ਕਿਸੇ ਕੰਮ ਦਾ ਨਹੀਂ।
ਐਂ ਤੇ ਕਹਿੰਦੇ ਆ ਉਹ।
ਕਹਿੰਦੇ ਨਾ?
ਕਹਿੰਦੇ ਕਿ ਉਸੇ ਕੰਮ ਦਾ ਨਹੀਂ।
ਉਹ ਕਿਸੇ ਕੰਮ ਦਾ ਨਹੀਂ ਉਹ। ਉਹ ਕਿਸੇ ਕੰਮ ਨੂੰ ਨਾ ਬੁਲਾਓ। ਤਾਂ ਆਮ ਕਹਿੰਦੇ ਉਹ ਕੋਈ ਬੰਦਾ ਥੋੜੀ ਹੈ।
ਉਹ ਤਾਂ ਬੰਦਾ ਥੋੜਾ, ਇਹ ਕਹਿੰਦੇ ਬਾਬਾ।
ਕਹਿੰਦੇ ਨੇ, ਕਹਿੰਦੇ ਇਹੀ ਗੁਰਬਾਣੀ ਨੇ ਇਸੇ ਕਰਕੇ ਕਿਹਾ ਵੀ ਨਰੂ ਮਰੈ, ਜੇ ਤੇਰੇ ਅੰਦਰ ਦੀ ਇਨਸਾਨੀਅਤ ਮਰ ਗਈ ਕਿਸੇ, ਪਰ ਜੇ ਤੇਰੇ ਅੰਦਰ ਦਾ ਪਸ਼ੂ ਮਰ ਗਿਆ, ਪਸ਼ੂ ਵਾਲੀ ਹਰਕਤਾਂ ਮਰ ਗਈਆਂ, ਤੇ ਫਿਰ 10 ਬੰਦੇ ਦਾ ਕੰਮ ਆਏਗਾ ਕਿ ਨਹੀਂ ਆਏਗਾ?
ਨੇ ਆਇਆ।
ਆਏਗਾ ਨਾ? ਜੇ ਬੰਦੇ ਦੇ ਅੰਦਰ ਉਹ ਜਾਨਵਰ ਹੀ ਮਰ ਗਿਆ, ਬੰਦਾ 10 ਬੰਦੇ ਦੇ ਕੰਮ ਆਏਗਾ, ਇਨਸਾਨ ਬਣ ਗਿਆ ਨਾ, ਇਨਸਾਨ ਹੀ ਇਨਸਾਨ, ਇਨਸਾਨ ਇਨਸਾਨੀਅਤ ਵੱਲ ਦੇਖ ਕਰਕੇ ਪਿਆਰ ਕਰੇਗਾ।
ਪਿਆਰ ਕਰੇਗਾ।
ਠੀਕ ਹੈ, ਇਹ ਜਿਹੜੀ ਜਿੰਨੀ ਵੀ ਸੋਚ ਹੈ ਨਾ, ਇਹ ਬਿਪਰਵਾਦੀ ਦੀ ਸੋਚ ਦੇ ਵਿੱਚੋਂ ਸਾਰਾ ਕੁਝ ਪ੍ਰਗਟ ਹੋਇਆ। ਸੋ ਗੁਰਬਾਣੀ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੀ।
ਨਹੀਂ ਮੰਨਦੀ।
ਹਾਂ, ਗੁਰਬਾਣੀ ਸਿਰਫ ਪ੍ਰੈਜ਼ੈਂਟ ਦੀ ਗੱਲ ਕਰਦੀ ਜਾਂ ਫਿਊਚਰ ਦੀ ਗੱਲ ਕਰਦੀ ਹੈ, ਆਉਣ ਵਾਲਾ। ਗੁਰਬਾਣੀ ਕਹਿੰਦੀ ਹੈ ਵੀ ਜੇ ਤੇਰਾ ਚੱਲ ਰਿਹਾ ਸਮਾਂ ਠੀਕ ਹੈ ਨਾ, ਲੋਕ ਸੁਖੀ, ਜੇ ਤੇਰਾ ਚੱਲ ਰਿਹਾ ਸਮਾਂ ਠੀਕ ਹੈ ਨਾ, ਤੇ ਆਉਣ ਵਾਲਾ ਆਪਣੇ ਆਪ ਹੀ ਸੁਖੀ ਹੋ ਜਾਣਾ।
ਚੱਲਣ ਦਿਆ ਵਾ, ਆਪਣੇ ਆਪ ਸੁਖੀ ਹੋਣਾ।
ਹੁਣ ਜਿੱਦਾਂ ਮੰਨ ਲਓ ਵੀ ਅਸੀਂ ਸਾਰਿਆਂ ਦੀ ਗੱਲ ਕਰਦੇ ਹਾਂ, ਵਿੱਚੇ ਮੇਰੇ ਸਮੇਤ ਮੈਨੂੰ ਵੀ ਜੋੜ ਲਿਓ, ਸਾਡੇ ਬਾਪ ਪਿਓ ਨੇ, ਮਾਂ ਨੇ ਕਿੰਨਾ ਸਮਝਾਇਆ, ਉਹ ਪੜ੍ਹ ਲੈ, ਉਹ ਪੜ੍ਹ ਲੈ, ਮੂਰਖਾ ਪੜ੍ਹ ਲੈ, ਪੜ੍ਹ ਲੈ, ਪੜ੍ਹ ਲੈ। ਅਸੀਂ ਕਹਿੰਦੇ ਏਦਾਂ ਹੀ ਕਰਦੇ, ਆਪ ਨਜ਼ਾਰੇ ਲੈਣ ਦੇ, ਕਹਿੰਦੇ ਨਾ, ਆਪ ਦੇ ਨਜ਼ਾਰੇ ਲੈ ਲਏ, ਸਾਨੂੰ ਪੜ੍ਹਨ ਨੂੰ ਕਹੀ ਜਾਂਦੇ। ਉਹ ਕਹਿੰਦੇ ਪੜ੍ਹ ਲੇਗਾ, ਆਓ ਅੱਗਾ ਤੇਰਾ ਠੀਕ ਹੋ ਜਾਏਗਾ। ਅੱਗਾ ਕਿੱਥੇ, ਮਰਨ ਤੋਂ ਬਾਅਦ? ਦਿਓ ਜਵਾਬ ਦਿਓ। ਹਾਂ, ਫਿਊਚਰ। ਜਦੋਂ ਗੁਰਬਾਣੀ ਕਹਿੰਦਾ ਵੀ ਅੱਗੇ ਸੁੱਖ ਪਾਵੇਂਗਾ, ਅੱਗੇ ਮਤਲਬ ਆਉਣ ਵਾਲਾ, ਚੱਲ ਰਿਹਾ ਸਮਾਂ ਠੀਕ ਕਰ ਲੱਗ ਗਿਆ, ਆਪੇ ਠੀਕ ਹੋ ਜਾਣਾ।
ਜਿਹੜਾ ਮਤਲਬ ਹੁਣ ਚੱਲਣ ਦਿਆ ਵਾ, ਏਦਾਂ ਹੀ ਜਿਹੜਾ ਅੱਗੇ ਆਣਗੇ ਉਹ ਵਧੀਆ ਨਿਕਲੇਗਾ।
ਹਾਂ, ਹੁਣ ਦੇਖੋ ਗੁਰਬਾਣੀ 'ਚ ਜਪਜੀ ਸਾਹਿਬ ਸਾਰੇ ਲਗਭਗ ਪੜ੍ਹਿਆ, ਗੁਰਬਾਣੀ ਦੀ ਸੱਚਖੰਡ ਵਸੈ ਨਿਰੰਕਾਰ, ਹਨਾ?
ਨਿਰੰਕਾਰ।
ਰੱਬ ਕਿੱਥੇ ਵਸਦਾ? ਬੰਦੇ ਦੇ ਅੰਦਰ ਵਸਦਾ ਨਾ।
ਅੰਦਰ।
ਤੇ ਸੱਚਖੰਡ ਕਿੱਥੇ ਹੋਇਆ?
ਸੱਚਖੰਡ ਬਾਬਾ ਇਹ ਸੁਣਿਆ ਸੱਚਖੰਡ।
ਸੱਚਖੰਡ ਵਸੈ ਨਿਰੰਕਾਰ। ਨਿਰੰਕਾਰ ਜਿਹੜਾ ਸੱਚਖੰਡ ਦੇ ਵਸਦਾ, ਤੇ ਨਿਰੰਕਾਰ ਵਸਦਾ ਕਿੱਥੇ ਆ? ਬੰਦੇ ਦੇ ਅੰਦਰ। ਤੇ ਫਿਰ ਸੱਚਖੰਡ ਕਿੱਥੇ ਹੋਇਆ? ਹਨਾ? ਗੁਰਬਾਣੀ ਵਿੱਚ ਪੰਜ ਖੰਡ ਆਉਂਦੇ ਨੇ। ਸਭ ਤੋਂ ਪਹਿਲਾਂ ਗਿਆਨ ਖੰਡ, ਫਿਰ ਧਰਮ ਖੰਡ, ਫਿਰ ਸ਼ਰਮ ਖੰਡ, ਫਿਰ ਕਰਮ ਖੰਡ, ਫਿਰ ਸੱਚਖੰਡ ਹੈ। ਸਭ ਤੋਂ ਪਹਿਲਾਂ ਗਿਆਨ, ਗਿਆਨ ਖੰਡ, ਗਿਆਨ ਹਿੱਸਾ, ਫਿਰ ਧਰਮ, ਫਰਜ਼ਾਂ ਦੀ ਪਹਿਚਾਣ ਕਰਨੀ, ਸ਼ਰਮ ਖੰਡ, ਮਿਹਨਤ, ਕਰਮ ਖੰਡ, ਗੁਰੂ ਦੀ ਬਖਸ਼ਿਸ਼ ਹੋਏਗੀ। ਗੁਰੂ ਦੀ ਬਖਸ਼ਿਸ਼ ਚੌਥੇ ਨੰਬਰ ਤੇ ਆ। ਸਭ ਤੋਂ ਪਹਿਲਾਂ ਗਿਆਨ, ਫਿਰ ਧਰਮ, ਫਿਰ ਮਿਹਨਤ, ਫਿਰ ਗੁਰੂ ਦੀ ਬਖਸ਼ਿਸ਼ ਤੇ ਫਿਰ ਸੱਚਖੰਡ। ਠੀਕ ਹੈ ਜੀ। ਆਪਾਂ ਗਿਆਨ ਲੈਣਾ ਨਹੀਂ, ਫਰਜ਼ਾਂ ਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਠੀਕ ਹੈ। ਇਸ ਪਾਸੇ ਮਿਹਨਤ ਆਪਾਂ ਕਰਨੀ ਨਹੀਂ ਤੇ ਗੁਰੂ ਦੀ ਬਖਸ਼ਿਸ਼ ਭਾਲਣੀ ਚੌਥੇ ਨੰਬਰ ਤੇ। ਪਹਿਲਾਂ ਗੁਰੂ ਦੀ ਬਖਸ਼ਿਸ਼ ਹੋ ਜੇ, ਹੈਨਾ, ਏਦਾਂ ਹੀ ਹੈ ਨਾ। ਇਹ ਤਾਂ ਉਹ ਹਿਸਾਬ ਹੈ ਵੀ ਜਿਹੜਾ ਅਮਰੀਕਾ ਦੇ ਵਿੱਚ ਬੈਠਾ, ਜਿਹਨੂੰ 20 ਸਾਲ ਹੋ ਗਏ ਉੱਥੇ ਕੰਮ ਕਰਦੇ ਨੇ, ਆਪਾਂ ਕਹਿੰਦੇ ਉਹਦੇ ਵਰਗੀ ਜ਼ਿੰਦਗੀ ਹੋ ਜਾਏ ਨਾ ਕਿਤੇ, ਨਜ਼ਾਰਾ ਆ ਜੇ। <laughs> ਪਾਗਲਾ, ਜਿੰਨੇ ਮੈਂ ਦੇਸ਼ ਘੁੰਮਿਆ, ਜਿੰਨਾ ਮੈਂ ਖੱਜਲ ਹੋਇਆ, ਮੇਰੇ ਜਿੰਨਾ ਤੈਨੂੰ ਖੱਜਲ ਹੋਣਾ ਪੈਣਾ, ਤੇ ਫੇਰ ਹੀ ਮੇਰੇ ਲਾਗੇ ਪੁੱਜੇਗਾ, ਹਨਾ। ਸੋ ਇਹਨਾਂ ਚੀਜ਼ਾਂ ਵਿੱਚ ਗੁਰਬਾਣੀ ਨੇ ਸਾਨੂੰ ਕੱਢਿਆ। ਜੇ ਕਿਸੇ ਦਾ
ਡਾਇਰੈਕਟ ਨਹੀਂ ਬੰਦਾ ਪੁੱਛ ਸਕਦਾ।
ਹਾਂ, ਡਾਇਰੈਕਟ ਨਹੀਂ।
ਗਿਆਨ ਲੈਣਾ ਪੈਣਾ, ਫਿਰ ਮਿਹਨਤ ਕਰਨੀ ਪੈਣੀ।
ਹਾਂ, ਪਹਿਲਾਂ ਗਿਆਨ ਲੈਣੇ ਪੈਣਾ, ਫਿਰ ਧਰਮ ਨੂੰ ਅਪਣਾਉਣੇ ਪੈਣਾ, ਫਿਰ ਮਿਹਨਤ ਕਰਨੀ ਪੈਣੀ ਹੈ, ਫਿਰ ਗੁਰੂ ਦੀ ਬਖਸ਼ਿਸ਼ ਹੋਵੇਗੀ, ਤੇ ਫਿਰ ਸੱਚਖੰਡ ਵਸੈ ਨਿਰੰਕਾਰ, ਫਿਰ ਸਮਝੋ ਤੁਹਾਡੇ ਅੰਦਰ ਅਹੰਕਾਰ ਪ੍ਰਗਟ ਹੋ ਗਿਆ।
ਮਿਹਨਤ ਕਰਨੀ। ਫੇਰ ਗੁਰੂ ਦੀ ਬਖਸ਼ਿਸ਼। ਇੰਨੇ ਛੇਤੀ ਬਾਬਾ ਕਿੱਥੇ ਹੋਣਾ?
ਹੈ ਨਾ? ਠੀਕ ਹੈ ਜੀ। ਹੋਰ ਕਿਸੇ ਦਾ ਸਵਾਲ ਕਿਸੇ ਇਸ ਚੀਜ਼ ਦੇ ਨਾਲ ਸੰਬੰਧਿਤ?
ਸਵਾਲ ਤੇ ਬਾਬਾ ਮੇਰਾ ਤਾਂ ਬਸ ਇਹੀ ਆ, ਬੰਦਾ ਮੇਰਾ ਇੱਥੇ ਹੀ ਆ ਵੀ ਗੁਰਬਾਣੀ ਕਹਿੰਦੇ ਵੀ ਬੰਦਾ ਮਰ ਗਿਆ ਵਾ, ਉਹਦਾ ਖਤਮ, ਸਭ ਕੁਝ ਖਤਮ ਉਦੋਂ ਹੀ ਹੋ ਗਿਆ।
ਤੇ ਖਤਮ ਆ। ਹਾਂਜੀ,
ਕੋਈ ਆ ਅਖੰਡ ਪਾਠ ਬਾਬਾ, ਅਖੰਡ ਪਾਠ ਕਾਹਤੋਂ ਇਹ ਵੀ ਦਸਵੇਂ ਦੇ ਫੁੱਲ ਚੱਕੀ ਦੇ ਆ,
ਹਾਂ, ਤੁਸੀਂ ਬਹੁਤ ਵਧੀਆ ਗੱਲ ਕੀਤੀ। ਦੇਖੋ, ਸਭ ਤੋਂ ਪਹਿਲੀ ਗੱਲ,
ਫੁੱਲ ਚੱਕੋ ਪਰਵਾਣੇ ਆ, ਫਿਰ ਕਹਿੰਦੇ ਕੀਰਤਪੁਰ ਲੈ ਕੇ ਜਾਓ।
ਹਾਂ, ਇਹ ਦੇਖੋ ਸਭ, ਹਾਂ ਹਾਂ, ਬਹੁਤ ਵਧੀਆ, ਬਹੁਤ ਵਧੀਆ।
ਤੇ ਬੜਾ ਬਹਿ ਬਾਬਾ ਲੋਕਾਂ ਦਾ ਸੀਟ ਖਾਲੀ ਰੱਖੋ ਬੰਦੇ ਦੀ,
ਤੁਸੀਂ ਦੇਖੋ, ਜਦੋਂ ਬੰਦਾ ਜਿਉਂਦਾ ਹੁੰਦਾ ਉਦੋਂ ਬੰਦੇ ਨੂੰ ਕੋਈ ਸੀਟ ਦੀ ਪਰਵਾਹ ਨਹੀਂ ਹੁੰਦੀ, ਉਹ ਤੂੰ ਘਰੇ ਰਹਿ ਬਾਪੂ, ਕੀ ਕਰਨਾ ਜਾ ਕੇ ਉੱਥੇ, ਹਨਾ? ਤੇ ਜਦੋਂ ਮਰ ਜਾਂਦਾ ਫਿਰ ਉਹਦੇ ਵਾਸਤੇ ਸਪੈਸ਼ਲ ਸੀਟ ਬੁੱਕ ਕਰਦੇ ਵੀ ਆਹ ਬਾਪੂ ਦੀ ਸੀਟ ਹੀ ਉਹ, ਤੇ ਫਿਰ ਉਹਦੇ ਨਾਲ ਦੇ ਭਾਂਡੇ ਲੈ ਕੇ ਦੇਣ।
ਸੀਟ ਖਾਲੀ ਆ।
ਅੱਛਾ, ਉਹ ਇੱਕ ਗਲਾਸ,
ਇੱਕ ਗੱਲ ਹੋਰ ਬਾਬਾ, ਜਦੋਂ ਬੰਦਾ ਮਰਦਾ ਵਾ ਨਾ ਉਦੋਂ ਕਹਿੰਦੇ ਵੀ ਉੱਪਰ ਨਹੀਂ ਸੌਣਾ ਮੰਜੇ ਤੇ ਸਵਾ ਮਹੀਨਾ, ਤੇ ਜਦੋਂ ਬੰਦਾ ਸਵਾ ਮਹੀਨਾ ਹੁੰਦਾ ਫਿਰ ਉਹ ਕਹਿੰਦੇ ਵੀ ਥੱਲੇ ਨੀ ਸੌਣਾ ਹੁਣ ਮੰਜੇ ਸੌ। ਇਹ ਕੀ ਦਿਮਾਗ ਲੋਕਾਂ ਨੇ ਕੀ ਪਾਇਆ ਵਾ?
ਇਹ ਸਭ ਪਖੰਡ ਹੈ। ਦੇਖੋ, ਗੁਰਬਾਣੀ ਕਹਿੰਦੀ ਬੰਦਾ ਮਰ ਗਿਆ ਨਾ, ਜੇ ਬੰਦਾ ਮਰ ਗਿਆ ਵਾ, ਜੇ ਉਹਨੂੰ ਤੂੰ ਵਿਸ਼ਟਾ ਮਾਹੇ ਵੀ ਰਲਾਏ, ਜੇ ਤੈਨੂੰ ਮਿੱਟੀ ਦੇ ਵਿੱਚ ਵੀ ਰਲਾ ਦੇਗਾ, ਮੰਨ ਲਓ ਉਹਨੂੰ ਸੁੱਟ ਵੀ ਦੇਗਾ ਕਿਤੇ ਏਦਾਂ ਵੀ, ਤੇ ਉਹਦਾ ਕੀ ਘਟਣਾ?
ਮਰ ਗਿਆ ਸੁੱਟ ਵੀ ਦੇਂਗੇ ਏਦਾਂ ਵੀ, ਘਟਨਾ ਕਾਫੀ ਉਹਨੇ ਮਿੱਟੀ 'ਚ ਵੀ ਮਿਲ ਜਾਣਾ।
ਆਪਾਂ 84 ਦੀ ਗੱਲ ਕਰੀਏ, 84 ਦੀ, ਕਿੰਨੀਆਂ ਜਿਹੜੀਆਂ ਲਾਸ਼ਾਂ ਸਨ ਕੁੱਤੇ ਖਾ ਗਏ, ਹਨਾ?
ਹਾਂ 84 ਬਾਬਾ 84
ਖਾ ਗਏ ਸੀ ਨਾ?
ਬੜੀਆਂ
ਕਿੰਨੀਆਂ ਲਾਸ਼ਾਂ ਦੇ ਸੰਸਕਾਰ ਹੀ ਨਹੀਂ ਹੋਏ, ਤੇ ਕੀ ਹੋ ਗਿਆ?
ਕਿੰਨੇ
ਕੁਛ ਹੋਇਆ? ਹੁਣ ਆਪਣੇ ਸਿੱਖ ਇਤਿਹਾਸ ਦੀ ਗੱਲ ਕਰੀਏ, ਸਾਰਿਆਂ ਦਾ ਥੋੜ੍ਹੀ ਸੰਸਕਾਰ ਹੋ ਗਿਆ,
ਸਾਰਿਆਂ ਦਾ ਥੋੜਾ ਗਿਆ ਸੰਸਕਾਰ
ਉਹਨਾਂ ਦਾ ਕੋਈ ਘਟਿਆ? ਕੁਛ ਨਹੀਂ ਘਟਿਆ। ਸੰਸਕਾਰ ਆਪਾਂ ਕਿਉਂ ਕਰਦੇ ਹਾਂ? ਸੰਸਕਾਰ ਤਾਂ ਕਰਦੇ ਹਾਂ, ਸਾਡਾ ਉਹਦੇ ਨਾਲ, ਉਹਨਾਂ ਦੇ ਨਾਲ ਕੋਈ ਸੰਬੰਧ ਅੱਧਾ ਨਹੀਂ ਸੁੱਟ ਸਕਦੀ। ਆਪਾਂ ਸੰਸਕਾਰ ਕਰਦੇ ਹਾਂ, ਫਿਰ ਉਹਦੀ ਜਿਹੜੀ ਅਸਥੀਆਂ ਨੂੰ ਨਹੀਂ ਸਾਂਭਣਾ, ਪੂਰੀ ਰਾਖ ਸਮੇਤ ਸਾਰਾ ਕੁਝ ਇਕੱਠਾ ਕਰਕੇ ਜਿੱਥੇ ਤੇਜ਼ ਪਾਣੀ ਪੈਂਦਾ, ਜਿੱਥੇ ਮਰਜ਼ੀ ਪੈਂਦਾ, ਉੱਥੇ ਪਰਵਾਹ ਦਿਓ। ਪਰ ਜੇ ਤੇਜ਼ ਪਾਣੀ ਨਾ ਹੋਵੇ, ਟੋਆ ਕੱਢ ਕਰਕੇ ਵਿੱਚ ਦੱਬ ਦਿਓ, ਤੇ ਸਭ ਤੋਂ ਸੌਖਾ ਤਰੀਕਾ ਉੱਤੇ ਫਲਦਾਰ ਬੂਟਾ ਲਾ ਦਿਓ। ਗੱਲ ਮੁੱਕ ਗਈ।
ਜ਼ਿਆਦਾਤਰ।
ਉਹ ਦਫਾ ਠੀਕ ਆ, ਲੋਕਾਂ ਨੇ ਕੱਲ ਨੂੰ ਕੀ ਕਹਿੰਦਾ, ਹਾਏ ਇੱਥੇ ਤੁਹਾਡੀ ਬੀਬੀ ਲੱਭੀ ਬੂਟੇ ਉੱਤੇ।
ਹਾਂ,
ਆ ਬਾਬਾ ਇਹ ਬੜਾ ਕੰਮ ਫੇਰ ਤੇ ਲੋਕਾਂ ਉਹ ਲੋਕਾਂ ਨੇ ਇਹ ਗੱਲ ਸਹਿ ਲੈਣੀ ਆ।
ਅੱਛਾ ਅੱਛਾ, ਦੇਖੋ, ਅੱਛਾ ਜਦੋਂ
ਇੱਕ ਬਾਬਾ ਇੱਕ ਇਹ ਵੀ ਗੱਲ ਬੜੀ ਆ, ਜਦੋਂ ਬੰਦਾ ਟਾਈਮ ਦਾ ਉਹ ਕਹਿੰਦਾ ਵੀ ਤੇਰਾ ਪਾਪਾ ਲੱਭਾ ਸੀ ਮੈਨੂੰ, ਤੇਰੀ ਬੀਬੀ ਲੱਭੀ ਮੈਨੂੰ ਲੱਗਦਾ ਲੈਣ ਆਈ ਆ।
ਆਹ ਤੇਰਾ ਪਾਪਾ ਲੱਭਾ। ਆਹ
ਉਹ ਕਹਿੰਦਾ ਵੀ ਜੰਮ ਦੂਰ ਆ ਇਹਨੇ ਕਰਦਾ ਬੜਾ
ਅੱਛਾ ਅੱਛਾ ਅੱਛਾ, ਉਹ ਬਹੁਤ ਬਹੁਤ ਵਧੀਆ ਗੱਲ ਕੀਤੀ। ਦੇਖੋ ਦੇਖੋ ਦੇਖੋ, ਜਦੋਂ ਬੰਦਾ ਜਿਉਂਦਾ ਉਹਦੇ ਜੇਬ ਚੋਂ ਪੈਸੇ ਕੱਢਣ ਤੱਕ ਜਾਂਦਾ, ਹਨਾ?
ਬਾਬਾ ਸਾਰਾ ਕੁਝ ਲਾਉਂਦੇ, ਸਾਰਾ ਕੁਝ ਜੋ ਪਾਇਆ ਹੁੰਦਾ ਉਹ।
ਹਨਾ? ਅੱਛਾ ਅੱਛਾ ਅੱਛਾ, ਜਦੋਂ ਪਾਪਾ ਪੈਨਸ਼ਨ ਲੈਂਦਾ ਹੁੰਦਾ, ਉਹ ਉਦੋਂ ਤੈਨੂੰ ਚੁੱਕ ਕੇ ਲੈ ਕੇ ਜਾਂਦੇ ਆ ਵੀ ਚੱਲ ਪਾਪਾ ਪੈਨਸ਼ਨ ਆ ਗਈ, ਚੱਲ ਚਲੀਏ। ਆ ਜਦੋਂ ਮਰ ਜਾਂਦਾ ਫਿਰ ਕਾਹਦਾ ਡਰ ਲੱਗਦਾ ਵੀ?
ਲੈ ਕੇ ਜੀ। ਪਤਾ ਨਹੀਂ ਬਾਬਾ,
ਹੈ ਤਾਂ ਪਾਪਾ ਹੀ ਆ, ਹੁਣ ਪਾਪੇ ਨੂੰ ਕੀ ਹੋ ਗਿਆ?
ਗੱਲ ਸਹੀ ਹੈ ਯਾਰ।
ਹੈ ਤਾਂ ਪਾਪਾ ਹੀ ਆ। ਜਦੋਂ ਜਿਉਂਦਾ ਸੀ ਉਦੋਂ ਤੇ ਕਹਿੰਦਾ ਵੀ ਚੱਲ ਪੈਨਸ਼ਨ ਆਈ, 2000 ਵੀ ਆਏ ਤਾਂ ਉਹ ਚੁੱਕ ਕੇ ਲੈ ਆਂਦੇ।
ਚੱਲ
ਜੇ ਨਹੀਂ ਓਏ ਮੇਰੀ ਲੱਕ ਪੀੜ ਕਰਦੇ, ਤੈਨੂੰ ਦਵਾਈ ਦਵਾ ਦਾਂਗੇ, ਚੱਲ ਬਹਿ ਮਗਰ, ਤੈਨੂੰ ਰਾਹ 'ਚ ਦਵਾਈ ਦਵਾ ਦਾਂਗੇ ਸੈਣੀ ਕੋ,
ਚੁੱਕ ਕੇ ਲੈ ਆਂਦੇ, ਦਵਾਈ ਦਵਾਵਾਂਗੇ। ਸਾਰੇ ਉਮਰ ਮਾਈ ਜਿਹੜੇ ਪੈਸਾ ਸਾਡੇ ਤੇ ਬਾਅਦ ਕਹਿੰਦਾ ਪਾਪਾ ਡਰ ਹੈ।
ਹਨਾ?
ਉਹ ਰਾਹ 'ਚ ਤੈਨੂੰ ਦਵਾਈ ਦਵਾ ਦਾਂਗੇ, ਚੱਲ ਬਹਿ ਆ। ਅੱਛਾ, ਤੇ ਜਦੋਂ ਮਰ ਗਏ ਉਹ ਮਰੇ ਤੋਂ ਡਰੀ ਜਾਂਦੇ, ਡਰੀ ਜਾਂਦੇ। ਅੱਛਾ, ਜਿਉਂਦੇ ਬੰਦੇ ਕੋਲੋਂ ਡਰ ਲੱਗਦਾ ਕਿ ਮਰੇ ਤੋਂ? ਅੱਛਾ, ਤੁਸੀਂ ਜਦੋਂ ਰਾਹ ਦੇ ਵਿੱਚ ਜਾਂਦੇ ਹੋ, ਹੁਣ ਮੰਨ ਲਓ ਮੈਂ ਤੁਹਾਨੂੰ ਕਹਾਂਗਾ ਵੀ ਗੁਰਦਾਸਪੁਰ ਜਾਣਾ ਵਾ। ਅੱਛਾ, ਤੁਸੀਂ ਕਹੋ ਵੀ ਬਾਬਾ ਜੀ ਸਾਨੂੰ ਕੋਈ ਵੈਪਨ ਵੂਪਨ ਦੇ ਦਿਓ ਜਾਂ ਕੋਈ ਸ੍ਰੀ ਸਾਹਿਬ ਦੇ ਦਿਓ। ਕਿਹਦੇ ਵਾਸਤੇ ਲੈਣੀ? ਭੂਤਾਂ ਵਾਸਤੇ? ਤੇ ਭੂਤ ਕੌਣ?
ਫਿਰ ਚੋਰ ਚਾਰ ਨਾ ਪੈਣ ਉਹਦੇ ਬਾਰੇ।
ਤੇ ਭੂਤ ਕੌਣ ਹੈ ਫਿਰ? ਬੰਦਾ ਹੀ ਭੂਤ ਹੈ, ਬੰਦਾ ਹੀ ਭੂਤ ਹੈ।
ਬਾਬਾ ਚੱਕਰ ਪਤਾ ਕੀ ਹੈ ਨਾ, ਸ਼ੁਰੂ ਤੋਂ ਦਿਮਾਗ 'ਚ ਵਾੜਤੀਆਂ ਗੱਲਾਂ ਟੀਵੀ ਦੇਖ ਕੇ, ਟੀਵੀ ਭੂਤਾਂ
ਦਿਮਾਗ 'ਚ ਬਾਲ ਛੱਡਿਆ ਤੁਹਾਡੇ।
ਸਭ ਥਾਂ ਬਹੁਤ ਵਧੀਆ ਗੱਲ ਆ।
ਨਾਟਕ।
ਸਭ ਤੋਂ ਵੱਧ ਬੇੜਾ ਗਰਕ ਕੀਤਾ ਟੀਵੀਆਂ ਨੇ। ਐਂ ਕਰਕੇ ਆਪ ਬੀਤੀ ਨਹੀਂ ਦੇ ਦਿੰਦੇ, ਐਂ ਕਰਕੇ ਉਹਦੇ ਵਿੱਚੋਂ ਐ ਨਿਕਲ
ਹਾਂ,
ਬਾਬਾ ਕਹਿੰਦਾ ਸੀ ਉਹ ਅੱਕੜ ਬੱਕੜ ਬੰਬੇ ਉਹ
ਹੈ। ਹਾਂ, ਇਹ ਇਹਨਾਂ ਨੇ ਸਾਡਾ ਬੇੜਾ ਗਰਕ ਤੇ ਇਹਨਾਂ ਨੇ ਕੀਤਾ ਵਾ। ਇਹਨਾਂ ਨੇ ਸਾਰਾ ਉਹ ਲੋਕ।
ਫੀਅਰ ਫੈਕਟਰ ਨਹੀਂ, ਫੀਅਰ ਫਾਈਲਸ।
ਬੇੜਾ ਗਰਕ ਬਾਬਾ ਇਹਨਾਂ ਨੇ ਕੀਤਾ, ਆਪਣੇ ਇਹਨਾਂ ਨੇ ਕੀਤਾ ਵਾ। ਜੇ ਕਹਿੰਦੇ ਐਸਜੀਪੀਸੀ ਕਮੇਟੀ ਜਿਹੜੀ ਬਣੀ ਹੈ ਚੋਰ ਅਕਾਲੀ ਦਲ ਕਮੇਟੀ ਜਿਹੜੀ ਬਣੀ ਆ, ਉਹਨਾਂ ਨੇ ਕੀਤਾ ਵਾ। ਇਹਨਾਂ ਨੇ ਕੋਈ ਦੱਸਣ ਵਾਲਾ ਹੈ ਹੀ ਨਹੀਂ, ਇਹਨਾਂ ਨੂੰ ਦੱਸਿਆ ਨਹੀਂ ਅੱਜ ਤੱਕ ਕਿਸੇ ਨੇ ਵੀ ਗੁਰਬਾਣੀ ਕਿਹਨੂੰ ਭੂਤ ਪ੍ਰੇਤ ਕਹਿੰਦੀ ਹੈ, ਵੀ ਬੰਦਾ ਮਰਨ ਤੋਂ ਬਾਅਦ ਕੀ ਇਹਦਾ ਕੰਮ ਆਉਂਦਾ ਜਾਂ ਕੀ ਨਹੀਂ ਕਰਦਾ, ਕੀ ਨਹੀਂ।
ਗੁਰਬਾਣੀ ਕਹਿੰਦੀ, ਜੇ ਘਰ ਸਾਧ ਨਾ ਸੇਵਿਆ ਹਰ ਕੀ ਸੇਵਾ ਨਾਹੀ। ਜਿਹਦੇ ਘਰ ਗੁਰੂ, ਜਿਹਦੇ ਹਿਰਦੇ ਦੇ ਵਿੱਚ, ਜੇ ਘਰ ਜਿਹਦੇ ਹਿਰਦੇ ਦੇ ਵਿੱਚ ਰੱਬ ਨਹੀਂ ਵਸਦਾ, ਜਿਹੜਾ ਚੰਗੇ ਕੰਮ ਨਹੀਂ ਕਰਦਾ, ਜਿਹਦੇ ਅੰਦਰ ਗੁਣ ਨਹੀਂ, ਜੇ ਘਰ ਸਾਧ ਨਾ ਸੇਵਿਆ ਹਰ ਕੀ ਸੇਵਾ ਨਾਹੀ, ਤੇ ਘਰ ਮਰਹਟ ਸਾਰਖੇ ਭੂਤ ਬਸੇ ਤਿਨ ਮਾਹਿ। ਉਹ ਬੰਦਾ ਭੂਤ ਹੈ ਜਿਹਦੇ ਕੋਲ ਗੁਣ ਨਹੀਂ ਕੋਈ ਵੀ,
ਉਹ ਜਿਹੜਾ ਅੰਦਰ ਕੋਈ ਚੀਜ਼ ਦਾ ਗੁਣ ਨਹੀਂ, ਮੈਂ ਜਿਹਨੂੰ ਕਹੇ ਸਭ ਤੋਂ ਗੰਦਾ ਬੰਦਾ ਹਰਾਮੀ, ਜਿੱਦਾਂ ਆਪਾਂ ਗਾਲਾਂ ਕੱਢ ਦਿੰਦੇ
ਨਿਖੇਧ ਬੰਦਾ ਜਿਹਨੂੰ ਆਪਣੀ ਭਾਸ਼ਾ। ਹਾਂ, ਉਹ ਹਾਂ, ਮਤਲਬ ਦੇਖੋ, ਜੇ ਦੇਖੋ ਅੱਜ ਦੇ ਸਮਾਜ ਦੇ ਵਿੱਚ ਕੋਈ ਇੱਕ ਧੀ ਕੱਲੀ ਸਕੂਲੇ ਜਾਣ ਤੋਂ ਕਿਉਂ ਡਰਦੀ ਆ? ਅੱਛਾ, ਆਪਾਂ ਕਹਿੰਦੇ ਆ ਵੀ ਧੀਏ ਸਕੂਲੇ ਨਾ ਜਾਈਂ, ਭੂਤ ਤੇਰੇ ਨਾਲ ਕਿਤੇ ਮਾੜਾ, ਜਿਹਨੂੰ ਕੁਕਰਮ ਇੰਗਲਿਸ਼ ਦੇ ਵਿੱਚ ਕੀ ਕਹਿੰਦੇ, ਬਲਾਤਕਾਰ, ਰੇਪ।
ਆ ਰਹੇ
ਰੇਪ। ਅੱਛਾ, ਰੇਪ ਭੂਤ ਕਰਦੇ ਆ?
ਬਾਬਾ ਯਾਰ।
ਇਨਸਾਨ ਹੀ ਕਰਦਾ।
ਉਹ ਭੂਤ ਉਹੀ ਭੂਤ ਹੋ ਗਏ ਕਿ ਬੰਦੇ ਹੀ ਭੂਤ ਹੋ ਗਏ ਉਹਦੇ ਜਿਹੜੇ ਇਹੋ ਜਿਹੇ ਕੰਮ ਕਰਦੇ।
ਉਹੀ ਭੂਤ ਹੀ ਕਰਦਾ ਹੁਣ।
ਅੱਛਾ, ਆਪਣੀ ਧੀ ਨੂੰ ਆਪਾਂ ਘਰੋਂ ਬਾਹਰ ਨਿਕਲਦੇ ਕਿਉਂ ਗੱਲ, ਧੀਏ ਹੁਣ ਨਾ ਦੇ ਹਨੇਰਾ ਹੋ ਗਿਆ।
ਨਹੀਂ ਹੋਇਆ।
ਅੱਛਾ, ਕਿਹ ਤੋਂ ਹਨੇਰਾ ਹੋਇਆ? ਘਰ ਤੋਂ ਕਿਉਂ ਹਨੇਰਾ ਹੋ ਗਿਆ? ਚੱਲ ਪੁੱਤ, ਧੀਏ ਧੀਏ ਮੈਂ ਤੇਰੇ ਨਾਲ ਚੱਲਦਾ।
ਭੂਤ ਫਿਰਦੇ ਆ।
ਕਿ ਤੋਂ ਡਰ ਆ ਹੈਨਾ? ਇਹ ਜਿਹੜੇ ਜਿਉਂਦੇ ਜਾਗਦੇ ਭੂਤ ਆ, ਇਹਨਾਂ ਤੋਂ ਡਰ ਆ। ਅੱਜ ਤੱਕ ਤੁਸੀਂ ਸੁਣਿਆ ਕਿਤੇ ਵੀ ਰਾਤ 'ਚ ਪੰਜ ਭੂਤਾਂ ਨੇ ਫੜ ਕਰਕੇ ਬਲਾਤਕਾਰ ਕਰਤਾ? ਸੁਣਿਆ ਤੁਸੀਂ?
ਮੈਂ ਸੁਣਿਆ ਨੀ ਕਿਤੇ
ਤੇ ਬਲਾਤਕਾਰ ਕਰਦਾ ਕੌਣ ਆ?
ਬੰਦੇ ਦੇਖਿਆ ਹੀ ਕਰਦੇ
ਉਹੀ ਭੂਤ ਹੈ, ਹੋਰ ਕੌਣ ਹੈ? ਇਨਸਾਨੀਅਤ ਦਾ ਘਾਣ ਤਾਂ ਉਹ ਕਰ ਰਹੇ ਨੇ, ਹਨਾ? ਸੋ ਇਹ ਸਾਰੀਆਂ ਚੀਜ਼ਾਂ ਬਿਲਕੁਲ ਨਿਰਮੂਲ ਝੂਠ, ਗਲਤ ਗੱਲ ਆ, ਮੈਂ ਕਹਿ ਸਕਦਾ ਇਹਨੂੰ ਗੁਰਬਾਣੀ ਬਿਲਕੁਲ ਰੱਦ ਕਰਦੀ। ਗੁਰਬਾਣੀ ਨੇ ਆਖਰ ਤੇ ਫਰਮਾਨ ਸੁਣਾਉਣਾ, ਕਵਣ ਨਰਕ ਕਵਣ ਸੁਰਗ ਵਿਚਾਰਾ ਸੰਤਨ ਦੋ ਰਾਧੇ। ਸੰਤਨ ਦਾ ਭਾਵ ਹੈ ਗੁਰੂਆਂ ਨੇ, ਮਹਾਂਪੁਰਖਾਂ ਨੇ ਇਹਨਾਂ ਚੀਜ਼ਾਂ ਨੂੰ ਰੱਦ ਕੀਤਾ ਹੋਇਆ।
ਆ ਭੂਤ ਪ੍ਰੇਤ ਸਾਰਾ ਜੋ ਪਖੰਡ ਆ,
ਭੂਤ ਪ੍ਰੇਤ, ਭੂਤ ਪ੍ਰੇਤ ਤਾਂ ਹੋਣਗੇ ਜੇ ਸਵਰਗ ਨਰਕ ਹੋਵੇਗਾ, ਹਨਾ?
ਸਵਰਗ ਨਰਕ ਹੋਏਗਾ।
ਤੇ ਗੁਰੂ ਸਾਹਿਬ ਕਹਿੰਦੇ ਸਵਰਗ ਨਰਕ ਹੀ ਆਪਾਂ ਨੂੰ ਨਕਾਰ ਦਿੱਤਾ। ਚਲੋ ਜਾਓ, ਤੁਰੇ ਫਿਰੋ ਜਾ ਕੇ, ਆਪਾਂ ਨੇ ਸਾਨੂੰ ਨਹੀਂ ਚਾਹੀਦੇ ਤੁਹਾਡੀ ਵਿਚਾਰ। ਪੰਡਤ ਮੁੱਲਾ ਜੋ ਲਿਖਦੀ ਹੈ ਛਾੜ ਚਲੇ, ਜੋ ਪੰਡਤ ਤੇ ਮੁੱਲਾ ਨੇ ਮੌਲਵੀ ਨੇ ਲਿਖਿਆ ਛਾੜ ਚਲੇ, ਆਪਾਂ ਨੇ ਦੱਸ ਦੇ, ਲਓ ਆਹ ਚੁੱਕੋ ਤੁਹਾਡਾ, ਹਮ ਕਛੂ ਨਾ ਲਿਆ, ਅਸੀਂ ਕੋਈ ਵੀ ਲਿਆ, ਸਾਨੂੰ ਵੀ ਨਕਾਰਨਾ ਪਵੇਗਾ।
ਠੀਕ ਹੈ ਜੀ, ਫੇਰ ਹੀ ਸਾਡੀ ਵੱਖਰੀ ਹੋਂਦ ਜਿਹੜੀ ਆ ਉਹ ਪੈਦਾ ਹੋਵੇਗੀ। ਸੋ ਹੋਰ ਕਿਸੇ ਦਾ? ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।